ਹਲਕਾ ਜੰਡਿਆਲਾ ਗੁਰੂ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਅਤੇ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਨੂੰ ਲੈ ਕੇ ਜੰਡਿਆਲਾ ਗੁਰੂ ਦੇ ਵਪਾਰੀ ਵੱਲੋਂ ਇੱਕ ਨਿੱਜੀ ਹਾਲ ਵਿੱਚ ਮੀਟਿੰਗ ਕੀਤੀ ਗਈ। ਇਸ ਮੌਕੇ ਕਿਸਾਨ ਆਗੂ ਦਲਜੀਤ ਸਿੰਘ ਖਾਲਸਾ ਨੇ ਕਿਹਾ ਕਿ ਇੱਕ ਵਾਰ ਫਿਰ ਉੱਨੀ ਸੌ ਚੁਰਾਸੀ ਦੇ ਅੱਤਵਾਦ ਦੇ ਦੌਰ ਦੀ ਯਾਦ ਤਾਜ਼ਾ ਹੋ ਗਈ ਹੈ। ਉਸ ਸਮੇਂ ਵੀ ਅੱਤਵਾਦ ਦੇ ਦੌਰਾਨ ਵਪਾਰੀਆਂ ਨੂੰ ਆਪਣੇ ਕਾਰੋਬਾਰ ਛੱਡ ਕੇ ਪੰਜਾਬ ਵਿੱਚੋਂ ਜਾਣਾ ਪਿਆ ਸੀ ਤੇ ਹੁਣ ਫਿਰ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਤੇ ਗੋਲੀਆਂ ਚੱਲਣ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਹਨ, ਵਪਾਰੀ ਵਰਗ ਸਹਿਮਿਆ ਤੇ ਡਰਿਆ ਹੋਇਆ ਹੈ। ਉਹਨਾਂ ਕਿਹਾ ਕਿ ਅੱਜ ਵੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਵਪਾਰੀਆਂ ਨੂੰ ਫਿਰੌਤੀ ਭਰੀਆਂ ਧਮਕੀਆਂ ਆ ਰਹੀਆਂ ਹਨ। ਇੱਥੋਂ ਤੱਕ ਕਿ ਇੱਕ ਵਪਾਰੀ ਦੀ ਦੁਕਾਨ ਤੇ ਗੋਲੀਆਂ ਚੱਲ ਚੁੱਕੀਆਂ ਹਨ ਤੇ ਇੱਕ ਮੁਲਾਜ਼ਮ ਵੀ ਜ਼ਖਮੀ ਹੋ ਗਿਆ। ਵਪਾਰੀ ਸਹਿਮੇ ਤੇ ਡਰੇ ਹੋਏ ਹਨ। ਉੱਥੇ ਜਦੋਂ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਜੋ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਹਨ, ਇਸ ਬਾਰੇ ਕੋਈ ਵੀ ਵਿਅਕਤੀ ਉਹਨਾਂ ਨੂੰ ਲਿਖਤੀ ਦਰਖਾਸਤ ਨਹੀਂ ਦਿੰਦਾ ਤੇ ਉਹ ਉਹਨਾਂ ਕੋਲ ਜਾ ਜਾ ਕੇ ਪੁੱਛਗਿੱਛ ਕਰਕੇ ਪਰਚੇ ਦਰਜ ਕਰ ਰਹੇ ਹਨ। ਉਹਨਾਂ ਇਹ ਵੀ ਕਿਹਾ ਕਿ ਜਲਦ ਹੀ ਇਹਨਾਂ ਆਰੋਪੀਆਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਜਾਵੇਗਾ। ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਹਾਂਜੀ ਸਰ, ਅੱਜ ਦੀ ਜਿਹੜੀ ਦੁਕਾਨਦਾਰਾਂ ਨੂੰ ਇੱਥੇ ਮੀਟਿੰਗ ਛੱਡੀ ਗਈ ਤੇ ਸੱਦੀ ਗਈ, ਇਕੱਠ ਕੀਤਾ ਗਿਆ ਵਾ, ਉਸ ਦੇ ਪੁਲਿਸ ਵੱਲੋਂ ਕੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ ਜੀ?
ਵਿਸ਼ਵਾਸ ਇਹਨਾਂ ਨੂੰ ਸਾਰੇ ਅ, ਦੁਕਾਨਦਾਰ ਭਰਾਵਾਂ ਨੂੰ ਇਹੀ ਦਵਾਇਆ ਗਿਆ। ਫੋਰਸ ਅਸੀਂ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਵੀਹ ਬੰਦੇ ਸਾਨੂੰ ਹੋਰ ਦੇ ਦਿੱਤੇ ਆ। ਉਹ ਅਸੀਂ ਬਿਲਕੁਲ ਆਲੇ ਦੁਆਲੇ ਸ਼ਹਿਰ ਦੀ ਸੀਲਿੰਗ ਕਰਾਂਗੇ ਸਵੇਰ ਤੋਂ। ਉਹ ਕਰਕੇ ਤੇ ਬਕਾਇਦਾ ਹਰ ਪੀਸੀਆਰ ਸਾਡਾ ਅੰਦਰ ਚੱਲ ਰਿਹਾ। ਮੈਂ ਅੰਦਰ ਚੱਕਰ ਲਾਉਣਾ, ਮੇਰੇ ਐਸਐਚਓ, ਚੌਂਕੀ ਇੰਚਾਰਜ ਸਾਰੇ ਅੰਦਰ ਇਹ ਪ੍ਰੋਟੈਕਸ਼ਨ ਇਹਨਾਂ ਦੀ ਕਰਦੇ ਆ। ਉਹ ਅਸੀਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿੱਤਾ। ਜਿਹੜੀ ਗੱਲ ਇਹ ਕਰਦੇ ਆ ਵੀ ਬਾਹਰੋਂ ਥ੍ਰੈਟ ਕਾਲ ਆਉਂਦੀ ਆ, ਉਹ ਮੇਰੀ ਇਹੀ ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇਹ ਕੁਛ ਨਹੀਂ ਬੰਦੇ, ਇਹ ਬਾਹਰੋਂ ਬੈਠ ਕੇ ਕਾਲਾਂ ਕਰਦੇ ਆ। ਇਹਨਾਂ ਦੇ ਮਗਰ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਕੋਈ ਵੀ, ਨਾ ਇਹਨਾਂ ਨੂੰ ਕੋਈ ਪੈਸਾ ਦਿੱਤਾ ਜਾਵੇ। ਇਹ ਸਿਰਫ ਇੱਕ ਆ ਜੋ ਧਮਕੀਆਂ ਦਿੰਦੇ ਆ ਜਾਂ ਕੁਛ ਵੀ ਆ, ਅਸੀਂ ਕੱਲ੍ਹ ਤੋਂ ਪੂਰੀ ਨਕੇਲ ਕੱਸ ਰਹੇ ਹਾਂ। ਜਿੰਨੇ ਅੱਜ ਵੀ ਅਸੀਂ ਆਪਣੇ ਟ੍ਰੈਫਿਕ ਸਟਾਫ ਵੀ ਅਸੀਂ ਇੱਥੇ ਲਾਤਾ ਜੰਡਿਆਲੇ ਦੇ ਵਿੱਚ, ਜਿੰਨੇ ਮੂੰਹ ਬੰਨੇ ਜਾਂ ਵਿਦਆਊਟ ਨੰਬਰ ਆਉਂਦੇ ਆ, ਉਹ ਵੀ ਅਸੀਂ ਚਲਾਨ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਇੱਕ ਸੌ ਬਿਆਸੀ ਅਸੀਂ ਮੋਟਰਸਾਈਕਲ ਵਿਦਆਊਟ ਨੰਬਰ ਤੇ ਮੂੰਹ ਬੰਨੇ ਵਾਲੇ ਅਸੀਂ ਚਲਾਨ ਕੀਤੇ ਆ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਟੋਟਲ ਜਿੰਨਾ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਥ੍ਰੈਟ ਕਾਲ ਆਈਆਂ ਜਾਂ ਇਹਨਾਂ ਨੇ ਅ, ਗੋਲੀ ਨਾਲ ਫਾਇਰਿੰਗ ਕੀਤੀ ਆ, ਹੰਡਰਡ ਪਰਸੈਂਟ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਆਈ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਇਹ ਸਾਰੇ ਦੇ ਸਾਰੇ ਟਰੇਸ ਕਰਕੇ ਅੰਦਰ ਭੇਜੇ ਆ। ਉਹਦੇ ਵਿੱਚ ਅ, ਗਿਆਰਾਂ ਜਿਹੜੇ ਬੰਦੇ ਆ ਇੰਜਰਡ ਦੋਸ਼ੀ ਹੋਏ ਆ, ਇੱਕ ਦੀ ਜਿਹੜੀ ਆ ਮੌਤ ਹੋ ਗਈ ਇਹਦੇ ਦੌਰਾਨ ਐਕਸੀ ਆਪਣੇ ਐਨਕਾਊਂਟਰ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਹੈਗੀ ਆ ਸਾਡੀ ਮੇਰੀ ਇਹੀ ਅਪੀਲ ਆ ਸਾਰਿਆਂ ਨੂੰ, ਕੱਲੇ ਕੱਲੇ ਦੇ ਜਿੱਥੇ ਵੀ ਥ੍ਰੈਟ ਕਾਲ ਆਈਆਂ, ਉਹਨਾਂ ਦੇ ਕੱਲੇ ਕੱਲੇ ਘਰ ਮੈਂ, ਚੌਂਕੀ ਇੰਚਾਰਜ, ਐਸਐਚਓ ਅਸੀਂ ਵਾਰੀ ਵਾਰੀ ਜਾਂਦੇ ਹਾਂ, ਉਹਨਾਂ ਨੂੰ ਹੌਸਲਾ ਵੀ ਦਿੰਦੇ ਹਾਂ ਤੇ ਗਾਈਡ ਵੀ ਕਰਦੇ ਹਾਂ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ, ਅੱਗੇ ਆ ਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ, ਇਹਨੂੰ ਲੁਕੋਵੋ ਨਾ। ਉਹ ਬੰਦੇ ਸਿਰਫ ਇਹਨਾਂ ਨੂੰ ਚਾਲੂ ਕਰਕੇ ਪੈਸਾ ਹੜੱਪਦੇ ਆ। ਮੈਂ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ ਕਿ ਦੱਸਣਾ ਚਾਹੁੰਦਾ, ਇੱਥੋਂ ਦੇ ਜੋ ਜੰਡਿਆਲੇ ਦੇ ਦੋ ਗੱਦਾਰ ਬੰਦੇ ਆ, ਉਹ ਪਹਿਲੇ ਟਾਈਮ ਤੇ ਸਾਨੂੰ ਦੋਵਾਂ ਦਾ ਪਤਾ ਲੱਗਿਆ ਸੀ, ਉਹਨਾਂ ਦੇ ਘਰ ਦੇ ਵੀ ਇਨਵੋਲਵ ਆ, ਉਹ ਵੀ ਸਾਡੀ ਪਰਚਾ ਅਸੀਂ ਰਜਿਸਟਰਡ ਕਰ ਦਿੱਤਾ ਸੀ ਇਹਨਾਂ ਦੇ, ਜੋ ਜਿਹੜੀ ਅੱਜ ਗੋਲੀ ਚੱਲੀ ਹੈ ਸਰਲੀ ਵਾਲਿਆਂ ਦੇ, ਇਹਨਾਂ ਦੇ ਨਾਲ ਹੀ ਉਹ ਸੈਟਿੰਗ ਕਰਵਾ ਰਹੇ ਸੀ। ਉਹ ਸਾਡੇ ਕੋਲ ਵਿਦ ਪ੍ਰੂਫ ਅਸੀਂ ਫੜ ਲਿਆ ਬੰਦਾ ਇੱਕ, ਉਹ ਜੇਲ੍ਹ ਦੇ ਵਿੱਚ ਵਾ। ਦੂਜਾ ਬੰਦਾ ਜਿਹੜਾ ਭਗੌੜਾ ਆ, ਉਹਦੇ ਜਿਹੜੇ ਘਰਦਿਆਂ ਦਾ ਵੀ ਲਿੰਕ ਨਿਕਲਿਆ, ਉਹ ਵੀ ਅੱਜ ਅਸੀਂ ਮੈਂ ਭੇਜੇ ਸੀ, ਸ਼ਾਇਦ ਉਹ 'ਚੋਂ ਵੀ ਉਹਨਾਂ ਦਾ ਬੰਦਾ ਇੱਕ ਅਰੈਸਟ ਹੋ ਗਿਆ। ਇਹ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ, ਡਰਨ ਦੀ ਕੋਈ ਲੋੜ ਨਹੀਂ। ਆਪਣੇ ਜਿਹੜੇ ਗੱਦਾਰ ਆ ਇੱਥੋਂ ਦੇ, ਉਹਨਾਂ ਦੀ ਪਛਾਣ ਕਰੋ, ਉਹਨਾਂ ਦਾ ਸਾਨੂੰ ਦੱਸੋ। ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਆਪਣੇ ਐਫਰਟਸ ਕਰਕੇ ਉਹਨਾਂ ਬੰਦਿਆਂ ਤੱਕ ਪਹੁੰਚੇ ਹਾਂ, ਲੇਕਿਨ ਇਹਨਾਂ ਬੰਦਿਆਂ ਨੇ ਕਿਸੇ ਵੀ ਸ਼ਹਿਰ ਵਾਸੀ ਨੂੰ ਵੀ ਪਤਾ ਸਾਰਿਆਂ ਦਾ ਉਹਨਾਂ ਦਾ, ਕਿਸੇ ਬੰਦੇ ਨੇ ਸਾਨੂੰ ਉਹਨਾਂ ਨਾਲ ਫੜਨ 'ਚ ਕੋਆਪਰੇਟ ਨਹੀਂ ਕੀਤਾ। ਹੁਣ ਵੀ ਇੱਕ ਜਿਹੜਾ ਮੇਨ ਬੰਦਾ ਇਹਨਾਂ ਦਾ, ਉਹ ਭਗੌੜਾ ਹੈ, ਜਿਹੜਾ ਇਹਨਾਂ ਦੀ ਸਾਰੀ ਕਲੈਕਸ਼ਨ ਕਰਕੇ ਉਹਨਾਂ ਤੱਕ ਪਹੁੰਚਾਉਂਦਾ, ਉਹ ਜਲਦੀ ਤੋਂ ਜਲਦੀ ਫੜ ਲਾਂਗੇ।
ਸਰ, ਅੱਜ ਅੱਜ ਦੀ ਚੱਲਦੀ ਮੀਟਿੰਗ ਦੇ ਵਿੱਚ ਵੀ ਥ੍ਰੈਟ ਕਾਲਸ ਆਈਆਂ, ਉਹਨਾਂ ਬਾਰੇ ਪਤਾ ਨਹੀਂ।
ਹਾਂ, ਉਹ ਜਿੱਦਾਂ ਦੱਸ ਰਹੇ ਸੀ ਥ੍ਰੈਟ, ਦੇਖੋ ਗੱਲ ਇਹ ਆ, ਬੰਦੇ ਜ਼ਰੂਰ ਇੱਥੋਂ ਇੱਥੋਂ ਦੇ ਇਨਵੋਲਵ ਆ ਵਿੱਚ, ਜਿਹੜੇ ਉਹਨਾਂ ਨੂੰ ਪਲ ਪਲ ਦੀ ਖਬਰ ਦਿੰਦੇ ਆ। ਉਹ ਵੀ ਇੰਨੇ ਕੋਈ ਮਹਾਰਥੀ ਨਹੀਂ ਜਿਹੜੇ ਬਾਹਰ ਬਹਿ ਕੇ ਕਾਲਾਂ ਕਰਦੇ। ਜੇ ਉਹਨਾਂ 'ਚ ਹਿੰਮਤ ਆ ਤਾਂ ਇੱਥੇ ਆਉਣ ਸਾਡੇ ਕੋਲ, ਪੰਜਾਬ 'ਚ ਆ ਕੇ ਆਪਣਾ ਥ੍ਰੈਟ ਕਾਲ ਕਰਕੇ ਦੱਸਣ। ਉਹਨਾਂ ਨੂੰ ਵੀ ਪਤਾ ਵੀ ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਪਰ ਉਹ ਵੀ ਇਸ ਭੁਲੇਖੇ 'ਚ ਨਾ ਰਹਿਣ।
ਤੇ ਗੱਲ
ਜਲਦੀ ਅਸੀਂ ਉਹਨਾਂ ਨੂੰ ਵੀ ਕਾਬੂ ਕਰਕੇ ਇੱਥੇ ਲਿਆਵਾਂਗੇ।
ਗੱਲ ਕਰੀ ਜੇ ਯੁੱਧ ਨਸ਼ਿਆਂ ਵਿਰੁੱਧ ਅਹ, ਬਣਾਇਆ ਗਿਆ ਜੇ, ਇਹਦੇ ਵਿੱਚ ਦੇਖਿਆ ਜਾਵੇ ਤੇ ਹਜੇ ਵੀ ਸੜਕਾਂ ਉੱਤੇ ਕਈ ਨਸ਼ੇੜੀ ਘੁੰਮਦੇ ਆ, ਨਸ਼ਾ ਵੇਚਦੇ ਵੇਖੇ ਜਾਂਦੇ ਆ।
ਦੇਖੋ, ਮੈਂ ਤੁਹਾਨੂੰ ਇਹ ਦੱਸਦਾ, ਸਾਡੇ ਡਿਸਟ੍ਰਿਕਟ ਦੇ ਵਿੱਚ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਛਿਆਨਵੇਂ ਕਿੱਲੋ ਅਸੀਂ ਹੀਰੋਇਨ ਫੜੀ ਆ ਅਤੇ ਇੱਕ ਕਰੋੜ ਅੱਸੀ ਲੱਖ ਦੀ ਡਰੱਗ ਮਨੀ ਅਸੀਂ ਫੜੀ ਆ, ਅਤੇ ਜਿੰਨੇ ਟੋਟਲ ਬੰਦੇ ਫੜ ਕੇ ਸਾਰੇ ਅਸੀਂ ਜੇਲ੍ਹਾਂ 'ਚ ਭੇਜੇ ਆ। ਇਹ ਇਹ ਜਿਹੜੀ ਜਿਹੜੇ ਨਸ਼ਾ ਕਰਨ ਦੇ ਆ, ਦੇਖੋ ਉਹਨਾਂ ਨੂੰ ਤੁਸੀਂ ਦੋਸ਼ੀ ਨਾ ਮੰਨੋ। ਹੁਣ ਸਾਡੀ ਇੱਕ ਪੰਜਾਬ ਸਰਕਾਰ ਦੇ ਤਰਫ ਤੋਂ ਡੀ ਜੀ ਪੀ ਸਾਹਿਬ, ਡੀ I ਸਾਹਿਬ ਅਤੇ ਐਸ ਐਸ ਪੀ ਸਾਹਿਬ ਦੇ ਹੁਕਮਾਂ ਦੇ ਉੱਤੇ ਅਸੀਂ ਇਹਨਾਂ ਬੱਚਿਆਂ ਨੂੰ ਜਿਹੜੇ ਜਾਂ ਬੰਦੇ ਜਿਹੜੇ ਇਸ ਚੀਜ਼ 'ਚ ਇਨਵੋਲਵ ਆ, ਉਹਨੂੰ ਸਵਾਮੀ ਵਿਵੇਕਾਨੰਦ ਗੁਰੂ ਨਾਨਕ ਦੇਵ ਹੌਸਪੀਟਲ ਐਡਮਿਟ ਕਰਾਉਂਦੇ ਹਾਂ। ਟੋਟਲ ਸਰਕਾਰ ਦਾ ਫ੍ਰੀ ਉੱਥੇ ਇਲਾਜ ਕਰਦੀ ਹੈ ਸਰਕਾਰ, ਉੱਥੇ ਅਸੀਂ ਐਡਮਿਟ ਕਰਾਉਂਦੇ ਹਾਂ। ਉਹ ਤੋਂ ਬਾਅਦ ਓਟ ਸੈਂਟਰ ਹੈਗੇ ਸਾਡੇ, ਓਟ ਸੈਂਟਰ ਦੇ ਵਿੱਚ ਅਸੀਂ ਜਮ੍ਹਾਂ ਉਹਨਾਂ ਨੂੰ ਭੇਜਦੇ ਹਾਂ, ਉੱਥੋਂ ਉਹ ਗੋਲੀ ਖਾਂਦੇ ਆ। ਹੁਣ ਦੇਖੋ, ਜਿਹੜੀ ਚੀਜ਼ ਇੰਨੀ ਜਨਤਾ ਜਿਹੜੀ ਆ ਜਾਂ ਕੁਛ ਬੰਦੇ ਲੱਗੇ ਆ, ਮੈਂ ਸਮਾਜ ਨੂੰ ਵੀ ਅਪੀਲ ਕਰੂੰਗਾ ਕਿ ਤੁਹਾਡਾ ਪੱਤਰਕਾਰ ਭਰਾਵਾਂ ਦਾ ਵੀ ਫਰਜ਼ ਆ, ਉਹਨੂੰ ਬਜਾਏ ਕਿ ਇੱਕ ਹਾਈਲਾਈਟ ਕਰਨ ਦਾ। ਹੁਣ ਦੇਖੋ, ਡਿਊਟੀ ਜਿਹੜਾ ਬੰਦਾ ਵੀ ਕੋਈ ਜਥੇਬੰਦੀ ਜਾਂ ਕੋਈ ਪੱਤਰਕਾਰ ਭਰਾ ਜਾਂ ਕੋਈ ਹੋਰ ਸਮਾਜ ਦਾ ਬੰਦਾ ਉਸ ਬੰਦੇ ਨੂੰ ਦੇਖਦਾ, ਉਹਨੂੰ ਤੁਸੀਂ ਦੋਸ਼ ਦੋਸ਼ੀ ਦੀ ਨਜ਼ਰ ਨਾਲ ਦੇਖਦੇ ਹੋ, ਜਦ ਕਿ ਉਹ ਆਪਣੇ ਉਹਨੂੰ ਹੈਲਥ ਦੀ ਹੈਲਥ ਡਿਪਾਰਟਮੈਂਟ ਦੀ ਲੋੜ ਆ। ਸਾਡੀ ਡਿਊਟੀ ਸਾਰਿਆਂ ਦੀ ਬਣਦੀ ਆ ਵੀ ਉਸ ਬੰਦੇ ਨੂੰ ਫੜ ਕੇ ਅਸੀਂ ਆਪਣੇ ਹੌਸਪੀਟਲ ਐਡਮਿਟ ਕਰਾਈਏ ਅਤੇ ਉਹਦਾ ਇਲਾਜ ਕਰਵਾਈਏ। ਹੁਣ ਜੇ ਇੱਕ ਨਸ਼ਾ ਕਰਦਾ ਕੋਈ ਭੰਗ ਪੀ ਜਾਂਦਾ, ਹੁਣ ਇੱਕ ਦਿਨ ਅਸੀਂ ਫੜਿਆ ਉੱਥੇ, ਮਹਿਤੇ ਦੀ ਗੱਲ ਹੀ ਆ, ਉਹ ਬੰਦਾ ਭੰਗ ਪੀ ਆਇਆ। ਦੇਖੋ, ਜੇ ਅੱਜ ਚਿੱਟੇ ਦਾ ਘਾਟ ਹੋਈ ਆ ਤੇ ਲੋਕ ਭੰਗ ਵੱਲ ਦੇ ਪਾਸੇ ਨੂੰ ਹੋ ਗਏ। ਕੱਲ੍ਹ ਦੋ ਬੰਦੇ ਅਸੀਂ ਉੱਥੇ ਫੜੇ ਆ ਮੋਬਾਈਲ ਖੋਹ ਕਰਦੇ, ਉਹਨਾਂ ਦੋਨਾਂ ਨੇ ਭੰਗ ਪੀਤੀ ਸੀ। ਇਹਦਾ ਮਤਲਬ ਕੀ ਹੈਗਾ ਵੀ ਇੰਨੀ ਸਖਤੀ ਹੋਈ ਆ, ਚਿੱਟਾ ਘਟ ਗਿਆ। ਮੈਂ ਇਹ ਨਹੀਂ ਗੱਲ ਕਹਿ ਰਿਹਾ ਵੀ ਮੈਂ ਪੂਰਾ ਖਤਮ ਜਾਂ ਸਾਡੇ ਏਰੀਏ 'ਚ ਕਰਤਾ, ਪਰ ਤੁਹਾਡਾ ਪਬਲਿਕ ਦਾ ਵੀ ਸਹਿਯੋਗ ਸਾਨੂੰ ਹੋਣਾ ਚਾਹੀਦਾ। ਤੁਸੀਂ ਜਿਹੜੇ ਬੰਦੇ ਵੇਚਦੇ ਆ ਸਾਡੇ ਤੱਕ ਲਿਆਓ। ਸਰਕਾਰ ਵੱਲੋਂ ਸੀਕਰੇਟ ਨੰਬਰ ਜਾਰੀ ਕੀਤੇ ਗਏ ਆ, ਤੁਸੀਂ ਉਹਨਾਂ ਦੇ ਉੱਤੇ ਕ ਆਪਣੇ ਕੰਪਲੇਂਟ ਕਰ ਦਿਓ, ਅਸੀਂ ਕਿਸੇ ਨੂੰ ਡਿਸਕਲੋਜ਼ ਨਹੀਂ ਨਾ ਕਰਾਂਗੇ। ਲੇਕਿਨ ਇਕੱਲਾ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਸ ਕਟਹਿਰੇ 'ਚ ਖੜ੍ਹਾ ਕਰਨਾ ਮੈਂ ਉਹਨੂੰ ਚੰਗਾ ਨਹੀਂ ਸਮਝਦਾ। ਪਬਲਿਕ ਵੀ ਸਾਥ ਦੇਵੇ। ਦੇਖੋ, ਹੈਲਥ ਡਿਪਾਰਟਮੈਂਟ ਇੰਨੇ ਹੈਲਥ ਦੇ ਹੋਸਪਿਟਲ ਹੈਗੇ ਆ, ਤੁਸੀਂ ਵੀ ਸਾਨੂੰ ਦੱਸ ਦਿਓ, ਤੁਸੀਂ ਨਹੀਂ ਜਾਣਾ। ਉੱਦਾਂ ਸਮਾਜ ਸੇਵੀ ਸੰਸਥਾਵਾਂ ਅੱਜ ਵੀ ਇੱਥੇ ਇਕੱਠੇ ਹੋਏ ਸੀ, ਮੈਨੂੰ ਇੱਕ ਬੰਦਾ ਵੀ ਇਹ ਦੱਸੇ ਵੀ ਇਹਨਾਂ ਨੇ ਕੋਈ ਬੰਦਾ ਐਡਮਿਟ ਕਰਾਇਆ। ਅਗਰ ਇੱਕ ਬੰਦਾ ਨਸ਼ਾ ਪੀਣ ਲੱਗ ਪਿਆ, ਦੇਖੋ ਹੁਣ ਸਮਾਜ ਸੇਵੀ ਜਥੇਬੰਦੀਆਂ ਦੇ ਦੋ ਤਿੰਨ ਬੰਦੇ ਸੀ, ਉਹ ਵੀ ਬੋਲ ਕੇ ਗਏ ਆ, ਅਤੇ ਉਹਨਾਂ ਨੂੰ ਉਹਨਾਂ ਨੂੰ ਇਹ ਪੁੱਛੋ ਕੁਐਸਚਨ ਕਿ ਤੁਸੀਂ ਕਿੰਨੇ ਬੰਦੇ ਤੁਸੀਂ ਹੋਸਪਿਟਲ ਐਡਮਿਟ ਕਰਵਾਏ। ਮੇਰੀ ਇਸ ਕਰਕੇ ਸਾਡਾ ਕੋਈ ਧਿਰ ਬਣਨ ਦਾ ਨਹੀਂ ਕੰਮ, ਅਸੀਂ ਪਬਲਿਕ ਸਰਵੈਂਟ ਆ। ਸਾਡੀ ਡਿਊਟੀ ਪਬਲਿਕ ਨੂੰ ਵੀ ਸਾਰਿਆਂ ਨੂੰ ਰਿਕੁਐਸਟ ਇਹੀ ਆ ਵੀ ਤੁਸੀਂ ਵੱਧ ਚੜ੍ਹ ਕੇ ਨਸ਼ਿਆਂ ਦੇ ਵਿਰੁੱਧ ਵੀ ਸਾਥ ਦਿਓ। ਜਿਹੜੇ ਬੱਚੇ ਜਿਹੜੇ ਬੰਦੇ ਗਲਤ ਕੰਮ ਕਰਦੇ ਆ ਉਹਦਾ ਸਾਨੂੰ ਦੱਸੋ। ਅਸੀਂ ਹੰਡਰਡ ਪਰਸੈਂਟ ਇਹ ਮੈਂ ਤੁਹਾਨੂੰ ਸ਼ੋਰਟੀ ਦਿੰਦਾ ਆਪਣੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ, ਕੋਈ ਸਾਡਾ ਮੁਲਾਜ਼ਮ ਤੁਹਾਨੂੰ ਪ ਪਤਾ ਲੱਗਦਾ ਇਸ ਚੀਜ਼ 'ਚ ਇਨਵੋਲਵ ਆ, ਇਮੀਡੀਏਟ ਦੱਸੋ। ਤੁਸੀਂ ਪਿਛਲੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਪਤਾ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਡਿਸਮਿਸ ਵੀ ਕੀਤੇ ਗਏ ਆ। ਕਿਸੇ ਬੰਦੇ ਨੂੰ ਵੀ ਇੱਕ ਪਰਸੈਂਟ ਦੀ ਰਿਲੈਕਸੇਸ਼ਨ ਨਹੀਂ ਦਿੱਤੀ ਜਾਊਗੀ। ਅਤੇ ਇਹੀ ਮੇਰੀ ਤੁਹਾਨੂੰ ਲਾਸਟ 'ਤੇ ਹੈਗੀ ਆ ਵੀ ਜਿੰਨਾ ਵੀ ਆ, ਖਾਸ ਕਰਕੇ ਇਹ ਜਿਹੜੀਆਂ ਥ੍ਰੈਟ ਕਾਲ ਆ ਰਹੀਆਂ, ਇਹ ਬੰਦੇ ਕੁਛ ਨਹੀਂ ਗੇ। ਜਦੋਂ ਇਹ ਫੜੇ ਗਏ ਤੁਸੀਂ ਇਹ ਦੇਖਿਓ, ਇਹਨਾਂ ਇਹਨਾਂ ਦੇ ਖ ਸਿੱਧੇ ਖੜ੍ਹੇ ਵੀ ਨਹੀਂ ਹੋ ਸਕਣਾ। ਇਹ ਜੋ ਗੱਲਾਂ ਬਾਤਾਂ ਬਾਹਰੋਂ ਕਰਦੇ ਆ, ਹੁਣ ਜਿੱਦਾਂ ਉਹ ਬੰਦਾ ਤੁਹਾਡੇ ਸਾਹਮਣੇ ਕਹਿ ਰਿਹਾ ਸੀ ਵੀ ਉਹਨਾਂ ਨੇ ਪੇਮੈਂਟ ਦੇ ਦਿੱਤੀ ਆ, ਮੈਂ ਸਾਡੇ ਨੋਟਿਸ ਦੇਖੋ ਅਸੀਂ ਫੋਰਸ ਵੀ ਲਾਈ ਉਹਨਾਂ ਨੂੰ।
ਹਾਂਜੀ, ਕੀ ਮਾਹੌਲ ਹੈ ਜੀ ਇਸ ਵੇਲੇ? ਦੁਕਾਨਾਂ ਕਿਉਂ ਬੰਦ ਕੀਤੀਆਂ?
ਹਾਂਜੀ, ਸਭ ਤੋਂ ਪਹਿਲਾਂ ਜੀ ਪੰਜਾਬ ਤੇ ਪੰਜਾਬ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਮਾਹੌਲ ਹੈ ਜਗਦੀਸ਼ ਹਾਲ ਦੇ ਵਿੱਚ, ਅੱਜ ਪੂਰਾ ਬਾਜ਼ਾਰ, ਪੂਰਾ ਵਪਾਰੀ ਵਰਗ ਜਿਹੜਾ ਉਹ ਇਕੱਠਾ ਹੋਇਆ ਮੀਟਿੰਗ ਵਾਸਤੇ। ਉਹ ਕਿਉਂ ਇਕੱਠਾ ਹੋਣਾ ਪਿਆ? ਕਿਉਂਕਿ ਬੀਤੇ ਕਈ ਦਿਨਾਂ ਤੋਂ ਜੰਡਿਆਲਾ ਗੁਰੂ ਦੇ ਵਿੱਚ ਫਿਰੌਤੀ ਦੀਆਂ ਧਮਕੀਆਂ ਦਾ ਆਉਣਾ, ਜੰਡਿਆਲਾ ਗੁਰੂ ਦੇ ਵਿੱਚ ਲਗਾਤਾਰ ਗੋਲੀਆਂ ਦਾ ਚੱਲਣਾ ਔਰ ਉਹਨਾਂ ਗੋਲੀਆਂ ਦਾ ਸ਼ਿਕਾਰ ਹੋਏ ਲੋਕਾਂ ਦੀਆਂ ਮੌਤਾਂ ਦਾ ਹੋਣਾ। ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਲੋਕ ਅੱਕੇ ਤੇ ਸਤਾਏ ਨੇ। ਕਿਸੇ ਟਾਈਮ ਅਸੀਂ ਕਹਿੰਦੇ ਸੀ ਕਿ ਚੁਰਾਸੀ ਦਾ ਕਾਲਾ ਦੌਰ ਸੀ, ਪਰ ਅੱਜ ਉਸ ਨਾਲੋਂ ਵੀ ਵਧੇਰੇ ਕਾਲਾ ਦੌਰ ਜਿਹੜਾ ਆ ਗਿਆ। ਚੁਰਾਸੀ ਦੇ ਸਮੇਂ ਵੀ ਇਸ ਜੰਡਿਆਲਾ ਗੁਰੂ ਦੇ ਵਿੱਚੋਂ ਵਪਾਰੀਆਂ ਨੂੰ ਆਪਣੇ ਕਾਰੋਬਾਰ, ਆਪਣੇ ਘਰ, ਆਪਣੀਆਂ ਦੁਕਾਨਾਂ ਛੱਡ ਕੇ ਜਾਣਾ ਪਿਆ ਸੀ। ਅੱਜ ਫੇਰ ਦੁਬਾਰਾ ਜਿਹੜਾ ਵਾ ਵਪਾਰੀ ਵਰਗ ਤੇ ਦੁਕਾਨਦਾਰ ਜੰਡਿਆਲਾ ਗੁਰੂ ਨੂੰ ਛੱਡਣ ਵਾਸਤੇ ਜਿਹੜਾ ਉਹ ਮਜਬੂਰ ਹੋ ਚੁੱਕਾ ਹੈ।
ਖਾਲਸਾ ਜੀ, ਆ ਮੀਟਿੰਗ ਚੱਲਦੀ ਪਈ ਆ ਉਹਦੇ ਵਿੱਚ ਇੱਕ ਬੰਦੇ ਸਾਰੇ ਬੈਠੇ ਨੇ ਤੇ ਹੁਣੇ ਸੁਣਨ ਚ ਆਇਆ ਜੀ ਫਿਰੌਤੀ ਦੀ ਕਾਲ ਆ ਗਈ ਫੇਰ।
ਜੀ, ਜੀ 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 ਬਿਲਕੁਲ, ਲਗਾਤਾਰ ਸਿਲਸਿਲਾ ਚੱਲ ਰਿਹਾ। ਮੈਂ ਦੱਸ ਦੇਣਾ ਚਾਹੁੰਦਾ ਕਿ ਬੈਠੇ ਬੈਠੇ ਹੀ ਬੈਠੇ ਬੈਠੇ ਹੀ ਔਰ
ਬੈਠੇ ਬੈਠੇ ਹੀ ਪੁਲਿਸ ਦੀ ਹਾਜ਼ਰੀ 'ਚ।
ਬੈਠੇ ਬੈਠੇ ਗੈਂਗਸਟਰ ਦਾ ਫੋਨ ਆ ਗਿਆ ਜੀ ਮੀਟਿੰਗ।
ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਕੱਲ ਵੱਡੇ ਤਸਕਰ, ਚਿੱਟੇ ਦੇ ਤਸਕਰ ਜੰਡਿਆਲਾ ਗੁਰੂ ਦੇ ਵਿੱਚ ਫੜੇ ਸੀਗੇ ਦੋ ਤੋਂ ਤਿੰਨ, ਜਿਨ੍ਹਾਂ ਨੂੰ ਮਿਲੀ ਭੁਗਤ ਦੇ ਨਾਲ ਜਿਹੜਾ ਵਾ ਉਹ ਪ੍ਰਸ਼ਾਸਨ ਜੰਡਿਆਲਾ ਗੁਰੂ ਵੱਲੋਂ ਛੱਡ ਦਿੱਤਾ ਗਿਆ ਹੈ।
ਇੱਕ ਬੇਸ਼ਰਮੀ ਵਾਲੀ ਗੱਲ ਹੈ ਕਿ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਦਾ ਲੈ ਕੇ ਵੱਡੇ ਐਲਾਨ ਕਰ ਰਹੀ ਹੈ, ਇੱਕ ਪਾਸੇ ਇਸੇ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਕੱਲ ਦੋ ਤੋਂ ਤਿੰਨ ਨਸ਼ਾ ਤਸਕਰ ਚਿੱਟੇ ਦੇ ਵਪਾਰੀ, ਉਹਨਾਂ ਨੂੰ ਪਤਾ ਨਹੀਂ ਕਿਸ ਸਿਆਸੀ ਸ਼ਹਿ, ਕਿਸ ਦਬਾਅ ਦੇ ਕਰਕੇ ਜਾਂ ਕਿਸ ਮਿਲੀ ਭੁਗਤ ਦੇ ਕਰਕੇ ਜਿਹੜਾ ਉਹ ਛੱਡਣਾ ਪਿਆ ਇਹਨਾਂ ਨੂੰ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਜੀ, ਜੇ ਪੁਖਤਾ ਪ੍ਰਬੰਧ ਜੰਡਿਆਲਾ ਗੁਰੂ ਦੇ ਵਿੱਚ ਜਾਨ ਮਾਲ ਦੀ ਸੁਰੱਖਿਆ ਦੇ ਨਾ ਕੀਤੇ ਗਏ, ਜੇ ਜੰਡਿਆਲਾ ਗੁਰੂ ਨੂੰ
ਭਾਈ ਖਾਲਸਾ ਜੀ ਅੰਦਰ ਦੱਸਣ ਦੇ ਵੀ ਉਹ ਬੰਦਾ ਸਟੇਜ ਤੇ ਬੋਲਣ ਡਿਆ, ਉਹਨੂੰ ਥ੍ਰੈਡ ਕਾਲ ਫੇਰ ਆ ਗਈ, ਉਹ ਫੇਰ ਆ ਗਈ ਥ੍ਰੈਡ ਕਾਲ।
ਸੋ ਆ ਨਾਲ ਤੁਹਾਡੇ ਤੁਹਾਡੀ ਨਿਊਜ਼ ਚੱਲਦਿਆਂ ਮੈਂ ਦੱਸ ਦੇਣਾ ਚਾਹੁੰਦਾ ਕਿ ਨਾਲ ਦੀ ਨਾਲ ਹੀ ਅੰਦਰ ਥ੍ਰੈਡ ਆ ਰਿਹਾ ਹੈ, ਨਾਲ ਦੀ ਨਾਲ ਹੀ ਧਮਕੀਆਂ ਜਿਹੜੀਆਂ ਨੇ, ਧਮਕੀਆਂ ਆ ਰਹੀਆਂ ਨੇ ਨਾਲ ਦੀ ਨਾਲ ਹੀ। ਆਹ ਹਾਲਾਤ ਨੇ।
ਕਿੱਦਾਂ ਦਾ ਕਰੀਏ? ਉਹ ਮਰਨਾ ਤੇ ਇੱਕ ਦਿਨ ਹੈਗਾ ਹੀ ਹੈ, ਤੇ ਇਕੱਠੇ ਹੋ ਕੇ ਮਰੀਏ।
ਆ ਲੰਘ ਲੰਘ
ਕੱਲਾ ਕੱਲਾ ਡਰ ਕੇ ਮਰ ਗਿਆ, ਫਿਰ ਘਰਾਂ 'ਚ ਬੈਠੇ ਜੁਗਾ ਜੁਗਾ ਪਿੰਡ ਵੜਦਾ, ਕਿਉਂਕਿ
ਅੱਜ
ਜੇ ਆਪਾਂ ਸਾਰੇ ਇਕੱਠੇ ਹੋ ਕੇ ਬੈਠੇ ਆ, ਫਿਰ ਤਾਂ ਹਿੰਮਤ ਨਹੀਂ ਪੈਣੀ।
ਇੱਕ ਮਿੰਟ ਬੋਲਣ ਤੋਂ ਬਾਅਦ ਚ ਕਰ ਲਿਓ, ਦੋ ਦਸ ਕੁ ਮਿੰਟ ਵੇਟ।
ਸੋ ਦੱਸ ਦੇਣਾ ਚਾਹੁੰਦੇ ਆ ਜੀ ਕਿ ਇਸ ਵੇਲੇ ਸਟੇਜ ਚੱਲ ਰਹੀ ਹੈ, ਇਸ ਵੇਲੇ ਮੀਟਿੰਗ ਚੱਲ ਰਹੀ ਹੈ ਇਸ ਗੰਭੀਰ ਮਸਲੇ ਨੂੰ ਲੈ ਕੇ, ਤੇ ਮੀਟਿੰਗ ਚੱਲਦੀ ਦੇ ਵਿੱਚ ਵੀ ਲਗਾਤਾਰ ਥ੍ਰੈਡ, ਲਗਾਤਾਰ ਧਮਕੀ ਭਰੀਆਂ ਜਿਹੜੀਆਂ ਕਾਲ ਨੇ ਉਹ ਆ ਰਹੀਆਂ ਵਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਪ੍ਰਸ਼ਾਸਨ ਦੀ ਨਲਾਇਕੀ ਤੇ ਘਟੀਆ ਕਾਰਗੁਜ਼ਾਰੀ ਦਾ ਨਤੀਜਾ ਕਿ ਅੱਜ ਜੰਡਿਆਲਾ ਗੁਰੂ ਸ਼ਹਿਰ ਨਿਵਾਸੀਆਂ ਨੂੰ ਨਿਕਲ ਕੇ ਇਸ ਹਾਲ ਦੇ ਵਿੱਚ ਮੀਟਿੰਗ ਕਰਨ ਲਈ ਆਉਣਾ ਪਿਆ। ਔਰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਕੱਲ ਜੰਡਿਆਲਾ ਗੁਰੂ ਥਾਣੇ ਦੇ ਵਿੱਚ ਦੋ ਤੋਂ ਤਿੰਨ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਛੱਡ ਦਿੱਤਾ ਗਿਆ, ਚਿੱਟੇ ਦੇ ਵਪਾਰੀਆਂ ਨੂੰ। ਉਹਨਾਂ ਨੂੰ ਛੱਡਣ ਦੇ ਵਿੱਚ ਜਿਹੜਾ ਵਾ ਉਹ ਕਿਸ ਕਿਸ ਬੰਦੇ ਦਾ ਹੱਥ ਸੀਗਾ, ਉਸ ਚੀਜ਼ ਦਾ ਅਸੀਂ ਜਿਹੜਾ ਵਾ ਉਹ ਜਵਾਬ ਪ੍ਰਸ਼ਾਸਨ ਅਧਿਕਾਰੀਆਂ ਤੋਂ, ਡੀਐਸਪੀ ਰਵਿੰਦਰਪਾਲ ਜੀ ਤੋਂ ਵੀ ਲਵਾਂਗੇ। ਸੋ।
ਹਾਂਜੀ ਸਰ, ਕੀ ਨਾਮ ਜੀ ਤੇ ਅੱਜ ਦਾ ਜਿਹੜਾ ਅਹ, ਵਾਤਾਵਰਨ ਹੈ, ਕੀ ਚੱਲਦਾ ਪਿਆ?
ਹਾਂਜੀ, ਤਰਲੋਕ ਸਿੰਘ ਬਿੱਟਾ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੰਡਿਆਲਾ ਗੁਰੂ ਤੋਂ ਜੀ।
ਅੱਜ ਜਿਹੜਾ ਮਾਹੌਲ ਹੈ, ਅੱਜ ਦੁਕਾਨਾਂ ਕਾਹਦੇ ਵਾਸਤੇ ਬੰਦ ਕੀਤੀਆਂ ਗਈਆਂ, ਕੀ ਕਾਰਨ ਸੀ ਬੰਦ ਕਰਨ ਦਾ, ਅੱਜ ਇਹ ਮੀਟਿੰਗ ਕਿਸ ਗੱਲ ਦੀ ਹੈ?
ਇਹ ਜੋ ਅੱਜ ਬੰਦ ਹੋਇਆ ਵਾ, ਇਹ ਅੱਜ ਇੱਕਦਮ ਫੈਸਲਾ ਨਹੀਂ ਲਿਆ ਗਿਆ। ਇਹ ਇਹਨਾਂ ਦੀ ਜੋ ਝਾੜੂ ਸਰਕਾਰ ਆ, ਇਹਦੀ ਤਿੰਨਾਂ ਸਾਲਾਂ ਦੀ ਕਾਰਜਕਾਰੀ ਦੇਖਦੇ ਹੋਏ, ਇਹਨਾਂ ਦੀਆਂ ਇਹ ਜਿਹੜੀਆਂ ਮਾੜੀਆਂ ਹਰਕਤਾਂ ਦੇਖਦੇ ਹੋਏ ਅੱਜ ਸ਼ਹਿਰ ਵਾਸੀਆਂ ਨੂੰ ਇਸ ਤਰ੍ਹਾਂ ਏਕਾ ਕਰਕੇ ਤੇ ਇੱਕ ਥਾਂ ਤੇ ਬੈਠਣਾ ਪਿਆ, ਕਿਉਂਕਿ ਕੱਲਾ ਕੱਲਾ ਜੋ ਦੁਕਾਨਦਾਰ ਆੜ੍ਹਤੀਆ ਵਾ, ਉਹ ਇਸ ਫਿਰੌਤੀਆਂ ਵਾਲੇ ਸਿਸਟਮ ਤੋਂ ਤੰਗ ਹੋਇਆ ਪਿਆ ਵਾ।
ਹੁਣ ਜਿਵੇਂ ਅੱਜ ਇੱਥੇ ਮੀਟਿੰਗ ਹੋਣ ਡਈ ਸੀ ਤੇ ਫਿਰ ਉੱਥੇ ਹੀ ਅਹ, ਫਿਰੌਤੀ ਦੀ ਕਾਲ ਆ ਗਈ ਦੋ ਜਣਿਆਂ ਨੂੰ, ਕੀ ਸਮਝਦੇ ਹੋ ਕਿੰਨੇ ਕੁ ਪੁਲਿਸ ਦਾ ਡਰਾਵਾ ਕਿੰਨਾ ਕੁ?
ਹਾਂ, ਇਹ ਜੀ ਇਹ ਸਾਰੀ ਇਹ ਨਾਕਾਮੀ ਆ। ਇਹਦਾ ਮਤਲਬ ਇਹ ਆ ਵੀ ਪੁਲਿਸ ਆਪਣਾ ਕੰਮ ਕਰਦੀ ਪਈ ਆ, ਪੁਲਿਸ ਆਪਣੇ ਖਾਤੇ ਵਿੱਚ ਆਪਣਾ ਕੰਮ ਕਰਦੀ ਪਈ ਆ, ਆਪਣੀਆਂ ਤਨਖਾਹਾਂ ਲੈਂਦੀ ਪਈ ਆ, ਉਹਦੇ ਵਿੱਚ ਕੋਈ ਬ੍ਰੇਕ ਨਹੀਂ ਗੀ, ਠੀਕ ਆ। ਪਰ ਇਹਦੇ ਨਾਲ ਜਿਹੜੇ ਫਿਰੌਤੀਆਂ ਮੰਗਣ ਵਾਲੇ, ਉਹ ਵੀ ਆਪਣਾ ਕੰਮ ਇਹ ਤੋਂ ਵੀ ਜ਼ਿਆਦਾ ਸਪੀਡ ਨਾਲ ਕਰਦੇ ਪਏ ਆ, ਜੋ ਕਿ ਜਿਨ੍ਹਾਂ ਨੇ ਵੇਟ ਨਹੀਂ ਕੀਤੀ, ਵਿੱਚੇ ਲਾਈਵ ਹੀ ਕਾਲ ਕਰ ਦਿੱਤੀ।
ਤੇ ਉਹ ਸਾਰੀ ਲਾਈਵ ਆਪਾਂ ਮਾਈਕ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਰੱਖੀ ਆ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਬੰਦੇ ਬੈਠੇ ਹੋਏ ਇਹਨਾਂ ਦੇ?
ਬਿਲਕੁਲ ਜੀ, ਹੋ ਸਕਦਾ, ਕਿਉਂਕਿ ਇਹਦੇ ਵਿੱਚ ਕਿਹੜਾ ਮੂੰਹ ਤੇ ਲਿਖਿਆ ਵਾ ਵੀ ਕੌਣ ਕਿਹਦੇ ਵੱਲ ਆ।
ਹੁਣ ਕੀ ਮੰਗ ਕਰਦੇ ਜੀ?
ਮੰਗ ਤੇ ਇਹੀ ਕਰਦੇ ਆ ਕਿ ਜੇ ਤੇ ਸਾਫ ਸੁਥਰਾ ਮਾਹੌਲ ਸ਼ਹਿਰ ਵਾਸੀਆਂ ਨੂੰ ਸਰਕਾਰ ਦੇ ਸਕਦੀ ਆ ਤੇ ਠੀਕ ਆ, ਨਹੀਂ ਤੇ ਆਪਣੇ ਹੱਥ ਖੜੇ ਕਰ ਦੇਵੇ ਇੱਕ ਵਾਰੀ। ਬਾਜ਼ਾਰ ਵਿੱਚੋਂ ਜਿਹੜੇ ਰੋਜ਼ ਟਿਊ ਟਿਊ ਕਰਦੇ ਲੰਘਦੇ ਆ, ਇਹ ਇਹਦੀ ਥਾਂ ਤੇ ਹੱਥ ਖੜੇ ਕਰਕੇ ਲੰਘ ਜਾਣ ਵੀ ਸਾਡੇ ਹੱਥ ਵੱਸ ਕੁਛ ਨਹੀਂ ਹੈਗਾ।
ਹਾਂਜੀ ਸਰ ਜੀ, ਜੰਡਿਆਲਾ ਗੁਰੂ ਵਾਸੀਆਂ ਨੇ ਜਿਹੜਾ ਅੱਜ ਇੱਥੇ ਟੈਸਟ ਕੀਤਾ ਵਾ, ਉਹਦੇ ਉੱਤੇ ਪੁਲਿਸ ਨੂੰ ਕੀ ਰਿਸਪੌਂਸ ਆਇਆ ਗਿਆ?
ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜੀ, ਸਾਡੇ ਜ਼ਿਲ੍ਹੇ 'ਚ ਅੰਮ੍ਰਿਤਸਰ ਰੂਰਲ 'ਚ ਦਸ ਐਨਕਾਊਂਟਰ ਹੋਏ ਮਾਰਚ ਤੋਂ ਲੈ ਕੇ ਹੁਣ ਤੱਕ ਜੀ, ਜਿਹਦੇ 'ਚ ਗਿਆਰਾਂ ਬੰਦੇ ਇੰਜਰਡ ਹੋਏ, ਇੱਕ ਦੀ ਮੌਤ ਹੋ ਗਈ। ਔਰ ਇਹ ਤੁਸੀਂ ਦੇਖੋ ਵੀ ਅਸੀਂ ਹੰਡਰਡ ਪਰਸੈਂਟ ਕੇਸ ਟਰੇਸ ਕੀਤੇ ਆ ਜੀ, ਇਹ ਸਾਰੇ ਕੇਸ ਟਰੇਸ ਨੇ ਹੁਣ ਤੱਕ। ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਹਾਂ ਜੀ, ਸਾਡੇ ਕੋਲ ਆਉਣ, ਸਾਨੂੰ ਦੱਸਣ, ਸਾਡੇ ਕੋਲ ਬਿਆਨ ਲਿਖਾਉਣ, ਹੈ ਨਾ, ਵੀ ਇਹਨਾਂ ਨੂੰ ਕੋਈ ਪੈਸੇ ਜਾਂ ਫਿਰੌਤੀ ਵਗੈਰਾ ਇਹਨਾਂ ਨੂੰ ਬਿਲਕੁਲ ਨਾ ਦੇਣ। ਇਹ ਮੇਰੀ ਅਪੀਲ ਆ ਲੋਕਾਂ ਨੂੰ, ਸਾਡਾ ਸਾਥ ਦੇਣ। ਜਦੋਂ ਸ਼ਰੀਫ ਬੰਦਾ ਥੋੜ੍ਹੀ ਜਿਹੀ ਡਾਂਗ ਚੱਕਦਾ ਨਾ ਤਾਂ ਲੱਭਦਾ ਨਹੀਂ ਹੁੰਦਾ ਕੋਈ ਵੀ। ਇਹ ਕੁਛ ਨਹੀਂ ਕਿ ਐਵੇਂ ਧਮਕਾਉਣ ਜੋਗੇ ਆ, ਬਾਹਰਲੀਆਂ ਕੰਟਰੀਆਂ 'ਚ ਬਹਿ ਕੇ ਇਹ ਧਮਕੀਆਂ ਦੇਈ ਜਾਂਦੇ ਆ, ਹੈ ਨਾ, ਇੱਥੇ ਤਾਂ ਕੋਈ ਨਹੀਂ ਨਾ। ਅਤੇ ਬਾਕੀ ਅਸੀਂ ਇਹਨਾਂ ਦੇ ਅਗਾਂਹ ਪਰਿਵਾਰਾਂ ਤੱਕ ਵੀ ਸਖਤ ਐਕਸ਼ਨ ਲੈ ਰਹੇ ਹਾਂ। ਜੇ ਕੋਈ ਇਹਦਾ ਪਤਾ ਲੱਗਦਾ ਵੀ ਅੱਗੇ ਪਰਿਵਾਰ ਦੇ ਵਿੱਚ ਇਹਦਾ ਕੋਈ ਇਹਦੇ ਪੈਸੇ ਨਾਲ, ਜਾਂ ਫਿਰ ਅਸੀਂ ਪ੍ਰੋਪਰਟੀਆਂ ਇਹਨਾਂ ਦੀਆਂ ਉਹ ਜਿਹੜੀਆਂ ਅਸੀਂ ਉਹ ਫਰੀਜ਼ ਕਰਵਾ ਰਹੇ ਹਾਂ। ਕੋਈ ਇਹ ਨਹੀਂ ਵੀ ਜਾਇਦਾਦ ਬਣਾ ਕੇ ਜਾਂ ਇੱਦਾਂ ਦੀਆਂ ਚੀਜ਼ਾਂ ਵੀ ਇਹ ਅੱਗੇ ਤੱਕ ਫਿਰ। ਔਰ ਯੁੱਧ ਨਸ਼ਿਆਂ ਵਿਰੁੱਧ ਵਿੱਚ ਜੀ ਛਿਆਨਵੇਂ ਕਿੱਲੋ ਹੈਰੋਇਨ ਅਸੀਂ ਹੁਣ ਤੱਕ ਫੜੀ ਹੈ ਜੀ ਆਹ ਪਿਛਲੇ ਦਿਨਾਂ 'ਚ।
ਔਰ ਪਰ ਇੱਥੇ ਜਿਸ ਹਿਸਾਬ ਨਾਲ ਕਤਲੇਆਮ ਹੋ ਰਿਹਾ ਵਾ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕਾਂ 'ਚ ਬਹੁਤ ਦਹਿਸ਼ਤ ਦਾ ਮਾਹੌਲ ਤਿਆਰ ਹੈ।
ਦੇਖੋ ਜੀ, ਕ੍ਰਾਈਮ ਕ੍ਰਾਈਮ ਤਾਂ ਪੂਰੇ ਦੁਨੀਆ 'ਚ ਹੈ ਜੀ, ਡਿਟੈਕਸ਼ਨ ਵੀ ਨਾਲ ਨਾਲ ਆ, ਹੈ ਨਾ।
ਮੀਟਿੰਗ ਦੇ ਵਿੱਚ ਹੀ ਆਈ ਜਾਂਦੀਆਂ ਕੋਲਾਂ ਆਈ ਜਾ ਰਹੀਆਂ।
ਅਗਰ ਕੋਈ ਕ੍ਰਾਈਮ ਹੋਇਆ ਤਾਂ ਅਸੀਂ ਉਹਨੂੰ ਟਰੇਸ ਕੀਤਾ, ਉਸੇ ਟਾਈਮ ਅਸੀਂ ਉਹਨੂੰ ਟਰੇਸ ਕੀਤਾ। ਪੈਸੇ ਦੇਣ ਨਾਲੋਂ ਤਾਂ ਇੰਨਾ ਚੰਗਾ ਨਾ ਵੀ ਸਾਡੇ ਨਾਲ ਜੇ ਪੈਸੇ ਦਿੱਤੇ ਤਾਂ ਰੀਤ ਪੈ ਜਾਣੀ ਆ ਜੀ, ਅੱਜ ਤੁਹਾਡੇ ਤੋਂ ਮੰਗਣਗੇ, ਕੱਲ੍ਹ ਨੂੰ ਕਿਸੇ ਹੋਰ ਤੋਂ ਮੰਗਣਗੇ, ਪਰਸੋਂ ਤੀਜੇ ਤੋਂ ਮੰਗਣਗੇ, ਤਾਂ ਫਿਰ ਇਹੀ ਕੰਮ ਚੱਲੇਗਾ, ਫਿਰ ਕਿਹੜਾ ਕ੍ਰਾਈਮ ਰੁਕ ਜਾਏਗਾ।
ਸਰ, ਜੇ ਕੋਈ ਪੈਸੇ ਨਹੀਂ ਦਿੰਦਾ ਤਾਂ ਚੌਥੇ ਦਿਨ ਗੋਲੀਆਂ ਚੱਲ ਜਾਂਦੀਆਂ।
ਕਿਤੇ ਨਹੀਂ ਗੋਲੀ ਚੱਲਦੀ ਜੀ, ਜੇ ਗੋਲੀ ਚੱਲੀ ਵੀ ਇੱਥੋਂ ਵਾਲੇ ਆ ਛੋਟੇ ਮੋਟੇ ਜਿਹੇ ਹੈਗੇ ਆ, ਬਾਹਰ ਬਹਿ ਕੇ ਧਮਕੀਆਂ ਦਿੰਦੇ ਆ, ਇੱਥੇ ਥੋੜ੍ਹੇ ਥੋੜ੍ਹੇ ਪੈਸੇ ਦਿੱਤੇ ਗਏ ਆ ਉਹਨਾਂ ਨੂੰ, ਐਵੇਂ ਡਰਾਵਾ ਦਿੰਦੇ ਆ ਜੀ। ਤੁਸੀਂ ਸਾਨੂੰ ਦੱਸੋ ਇਮੀਡੀਏਟ, ਅਸੀਂ ਚੌਵੀ ਘੰਟੇ ਮਤਲਬ ਪੰਜਾਬ ਪੁਲਿਸ ਰੈਡੀ ਆ ਜੀ ਇਸ ਕੰਮ ਲਈ।
ਅੱਜ ਚੱਲਦੀ ਮੀਟਿੰਗ ਵਿੱਚ ਫੇਰ ਦੋ ਥ੍ਰੈਟ ਕਾਲਾਂ ਆਈਆਂ ਜੀ।
ਕੋਈ ਗੱਲ ਨਹੀਂ ਜੀ, ਸਾਨੂੰ ਦੱਸਣ, ਬਿਆਨ ਲਿਖਾਉਣ ਜੀ। ਅਸੀਂ ਜੋ ਕਾਰਵਾਈ ਬਣਦੀ ਕਾਰਵਾਈ ਤਾਂ ਸ਼ੁਰੂ ਕਰੀਏ ਨਾ ਜੀ। ਹੁਣ ਜੇ ਆਪਾਂ ਦੱਸਾਂਗੇ ਨਾ ਕਿਸੇ ਨੂੰ ਵੀ ਸਾਡੇ ਨਾਲ ਕੀ ਹੋਇਆ ਕੀ ਨਹੀਂ ਹੋਇਆ, ਤਾਂ ਫਿਰ ਤਾਂ ਚੁੱਪ ਕਰਕੇ ਦੇਣ ਵਾਲਾ ਕੰਮ ਆ, ਫਿਰ ਉਹਦਾ ਕੀ ਫਾਇਦਾ ਹੋਏਗਾ?
ਪ੍ਰਸ਼ਾਸਨ ਵੱਲੋਂ ਕੀ ਵਿਸ਼ਵਾਸ ਪ੍ਰਸ਼ਾਸਨ ਵੱਲੋਂ ਕੀ ਵਿਸ਼ਵਾਸ ਦਵਾਇਆ ਦਵਾਇਆ ਗਿਆ ਲੋਕਾਂ ਨੂੰ ਜੀ?
ਪ੍ਰਸ਼ਾਸਨ, ਪੰਜਾਬ ਪੁਲਿਸ ਚੌਵੀ ਘੰਟੇ ਹਾਜ਼ਰ ਆ ਜੀ। ਸਾਡੇ ਕੋਲ ਫੋਰਸ ਆ, ਪੱਕੇ ਬੰਦੇ ਵੀ ਅਸੀਂ ਇੱਥੇ ਲਾ ਦੇਣ ਲੱਗੇ ਹਾਂ। ਬਾਕੀ ਸਵੇਰੇ ਆਪਾਂ ਜਿੰਨੇ ਗਲੀਆਂ ਦੇ ਦੋਨੇ ਪਾਸੇ ਅਸੀਂ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਆ ਵੀ ਕੋਈ ਇਹਨਾਂ ਕੋਲ ਕੋਈ ਕੰਮਕਾਰ ਵਾਲੇ ਬੰਦੇ ਆ, ਦੋ ਜਾਂ ਤਿੰਨ ਬੰਦੇ ਜਾਂ ਚਾਰ ਬੰਦੇ ਆਪਣੇ ਸੇਫਟੀ ਗਾਰਡ ਵੀ ਰੱਖਣ, ਸਾਡੇ ਨਾਲ ਫੋਨ 'ਤੇ ਮਤਲਬ ਸੰਪਰਕ ਰੱਖਣਾ। ਅਸੀਂ ਇਮੀਡੀਏਟ ਜਿੰਨਾ ਕੁ ਟਾਈਮ ਹੁਣ ਜਾਣ 'ਤੇ ਲੱਗਦਾ, ਅਸੀਂ ਉਸ ਟਾਈਮ ਉਨੇ ਟਾਈਮ 'ਤੇ ਉੱਥੇ ਪਹੁੰਚਾਂਗੇ।
ਸਰ, ਵਪਾਰੀਆਂ ਨੂੰ ਸੋਮਵਾਰ ਤੇ ਬੰਦ ਦਾ ਸੱਦਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਦੁਕਾਨਾਂ ਬੰਦ ਕੀਤੀਆਂ ਜਾਣਗੀਆਂ।
ਦੇਖੋ, ਬੰਦ ਦਾ ਬੰਦ ਦਾ ਸੱਦਾ ਤਾਂ ਕੋਈ ਹੱਲ ਤਾਂ ਹੈ ਨਹੀਂ ਗਾ। ਬੰਦ ਦਾ ਸੌਦਾ ਜੇ ਬੰਦੇ ਤਾਂ ਬਾਹਰ ਬੈਠੇ ਆ ਜੀ, ਬਾਹਰ ਬੈਠਾ ਕੋਈ ਬੰਦਾ ਧਮਕੀ ਦੇਣ ਦਾ ਤਾਂ ਇੱਥੇ ਬੰਦ ਕਰਕੇ ਆਪਾਂ ਕੀ ਕਰਾਂਗੇ ਜੀ? ਉਹ ਸਾਡੀ ਜਿਹੜੀ ਫੋਰਸ ਆ ਬੰਦ ਵਾਲੇ ਪਾਸੇ ਲੱਗ ਜਾਏਗੀ। ਜਿਹੜਾ ਸਾਨੂੰ ਅਸੀਂ ਇਸ ਕੇਸ ਦੇ ਵੀ ਬਹੁਤ ਨੇੜੇ ਤੱਕ ਪਹੁੰਚ ਚੁੱਕੇ ਹਾਂ, ਅਸੀਂ ਉਹ ਫੜਨ ਦੇ ਜਗ੍ਹਾ ਇਹਨਾਂ ਦੇ ਮੁੜ ਕੇ ਇੱਥੇ ਆਲੇ ਦੁਆਲੇ ਖੜ੍ਹ ਜਾਂਗੇ, ਉਹਦਾ ਕੀ ਫਾਇਦਾ ਹੋਏਗਾ? ਸਾਨੂੰ ਟਾਈਮ ਤਾਂ ਦੇਣ ਦੋ ਤਿੰਨ ਦੋ ਤਿੰਨ ਦਿਨ।
ਸਰ, ਸਰਲੀ ਵਾਲੇ ਕੇਸ ਦੇ ਵਿੱਚ ਵੀ, ਸਰਲੀ ਦੀ ਦੁਕਾਨ ਵਾਲਿਆਂ ਦੇ ਉਹਨਾਂ ਦੇ ਕੇਸ 'ਚ ਫੜੇ ਗਏ ਆ ਬੰਦੇ ਸਾਰੇ?
ਹਾਂਜੀ,
ਜਿਹੜਾ ਸਰਲੀ ਵਾਲਿਆਂ ਦੀ ਦੁਕਾਨ ਤੇ ਗੋਲੀ ਚੱਲੀ ਸੀ, ਜਿਹੜਾ ਉਹਨਾਂ ਦੇ
ਪਰਸੋਂ ਗੋਲੀ ਚੱਲੀ ਗਈ ਹੈ।
ਬਿਲਕੁਲ ਜੀ, ਬਹੁਤ
ਮੁਲਾਜ਼ਮ ਦੇ ਉੱਤੇ।
ਨਹੀਂ, ਉਹਦੀ ਗੱਲ ਕਰ ਰਹੇ ਆ ਵੀ ਉਹ ਬੜੇ ਬਿਲਕੁਲ ਅਸੀਂ ਨੇੜੇ ਪਹੁੰਚ ਚੁੱਕੇ ਆ। ਚਲੋ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ। ਅਸੀਂ ਦੋ ਦਿਨ ਦੇ ਅੰਦਰ ਅੰਦਰ ਉਹ ਬੰਦੇ ਰਾਉਂਡ ਅਪ ਕਰ ਲਾਂਗੇ।
ਕੁਛ ਕੁਛ ਗੱਲਾਂ ਹੁੰਦੀਆਂ ਜੀ ਜਿਹੜੀਆਂ ਤੁਹਾਨੂੰ ਵੀ ਪਤਾ, ਤੁਸੀਂ ਸਿਆਣੇ ਹੋ।
ਕੀ ਹੋਇਆ ਵੀਰ ਅੱਜ ਹੁਣ ਤੱਕ?
ਅੱਜ ਫੇਰ ਮੈਨੂੰ ਇੱਥੇ ਜਦੋਂ ਆਪਾਂ ਸਭ ਇਕੱਠੇ ਹੋਏ ਆ ਤੇ ਇਹਦੇ ਵਿੱਚ ਵੀ ਮੈਨੂੰ ਥ੍ਰੈਟ ਦੀਆਂ ਕਾਲਾਂ ਆਉਂਦੀਆਂ ਪਈਆਂ ਵਾ। ਬਿੱਲਾ ਬਿੱਲਾ ਅਰਜਨ ਮੰਗੇ ਦੇ ਪੈਸਿਆਂ ਦੀ ਫਿਰੌਤੀ ਮੰਗੀ ਜਾ ਰਹੀ ਆ।
ਕੀ ਕੀ ਕਿਹਾ? ਕਿੱਥੋਂ ਦਾ ਬੰਦਾ ਹੈ?
ਪੰਜਾਹ ਲੱਖ ਰੁਪਈਆ ਮੰਗਦੇ ਸੀ, ਨੌ ਲੱਖ ਰੁਪਈਏ ਦੇ ਆ ਗਏ ਆ।
ਤੇ ਤੁਹਾਡਾ ਕਾਰੋਬਾਰ ਕੀ ਹੈ?
ਕਰਿਆਨਾ ਸਟੋਰ ਦਾ ਵਾ। ਪੁਲਿਸ ਬਹੁਤ ਵੱਡਾ ਕਾਰੋਬਾਰ ਸੀ, ਸਭ ਖਤਮ ਕਰ ਦਿੱਤਾ ਇਹਨਾਂ ਨੇ।
ਬਹੁਤ ਵੱਡਾ।
ਸਾਡੀ ਦੁਕਾਨ 'ਤੇ ਇੱਕ ਮਹੀਨੇ ਵਿੱਚ ਮੈਂ ਪੰਜ ਦਿਨ ਬੈਠਾ ਹੋਵਾਂਗਾ ਦੁਕਾਨ 'ਤੇ। ਦੋ ਹੀ ਡੀ ਸੀ ਦਫ਼ਤਰ, ਐਸ ਐਸ ਪੀ ਦਫ਼ਤਰ, ਜੇ ਡੀ I ਜੀ ਦੇ ਪੇਸ਼ ਹੁੰਦੇ ਆ। ਅੱਗੋਂ ਸਿਕਿਉਰਟੀ ਦੀ ਕੋਈ ਵੀ ਹਜੇ ਤੱਕ ਆਪਾਂ ਨੂੰ ਸਿਕਿਉਰਟੀ ਗਾਰਡ ਨਹੀਂ ਦਿੱਤਾ ਗਿਆ। ਆਪਣਾ ਸਿਕਿਉਰਟੀ ਗਾਰਡ ਮੁਹੱਈਆ ਕਰਾਇਆ ਗਿਆ ਵਾ। ਅਤੇ ਜਿੱਦਣ ਸਾਡੀ ਦੁਕਾਨ 'ਤੇ ਗੋਲੀਆਂ ਚੱਲੀਆਂ, ਐਸ ਐਚ ਓ ਕਹਿੰਦਾ ਮੈਂ ਤਿੰਨ ਤਿੰਨ ਵਾਰ ਤੁਹਾਡੀ ਦੁਕਾਨ 'ਤੇ ਆਉਂਦਾ ਵਾਂ ਅਤੇ ਕੈਮਰੇ ਦੀ ਰਿਕਾਰਡਿੰਗ ਦਸ ਦਿਨ ਪੰਦਰਾਂ ਦਿਨ ਦੀ ਹੋਣੀ ਆ, ਅਤੇ ਉਹਨਾਂ ਰਿਕਾਰਡਿੰਗ ਵਿੱਚੋਂ ਜੇ ਕੱਢ ਕੇ ਪੰਦਰਾਂ ਦਿਨਾਂ ਵਿੱਚੋਂ ਐਸ ਐਚ ਓ ਇੱਕ ਵਾਰੀ ਵੀ ਆਇਆ ਹੋਵੇ ਅਤੇ ਆਪਣੇ ਦੁਕਾਨ ਦੀ ਸ਼ਟਰ ਬੰਦ ਕਰਕੇ ਉਹਦੇ ਨਾਲ ਹੀ ਮੈਂ ਦੁਕਾਨ ਆਪਣੀ ਲਾ ਦਾਂਗਾ।
ਤੇ ਤੁਹਾਨੂੰ ਕੀ ਲੱਗਦਾ ਪੁਲਿਸ ਕਿਤੇ ਡਬਲ ਤੌਰ ਤੇ
ਪੁਲਿਸ ਕੁਛ ਵੀ ਨਹੀਂ ਕਰ ਰਹੀ। ਡੀ I ਨੂੰ ਫੋਨ ਕੀਤਾ ਜਿੱਦਣ ਗੋਲੀਆਂ ਚੱਲ ਰਹੀਆਂ, ਉਸ ਤੋਂ ਇੱਕ ਦਿਨ ਮੈਂ ਪਹਿਲਾਂ ਫੋਨ ਕੀਤਾ ਵਾ ਵੀ ਸਰ ਸਾਡੇ ਫਿਰੌਤੀ ਦੀ ਕੋਲ ਆ ਰਹੀ, ਕੱਲ੍ਹ ਕਹਿੰਦੇ ਅਸੀਂ ਗੋਲੀ ਚਲਾਉਣੀ ਆ। ਮੈਂ ਉਹਨਾਂ ਨੇ ਕਿਹਾ ਕੀ ਕਹਿੰਦੇ, ਭੁਪਿੰਦਰ ਤੈਨੂੰ ਕੀ ਚਾਹੀਦਾ? ਮੈਂ ਕਿਹਾ ਮੈਨੂੰ ਕੋਈ ਸਿਕਿਉਰਟੀ ਗਾਰਡ ਅਲਾਊਡ ਕਰ ਦਿਓ ਦੁਕਾਨ 'ਤੇ, ਮੈਂ ਐਸ ਐਚ ਓ ਨਾਲ ਗੱਲ ਕਰਦਾ। ਅਤੇ ਅਗਲੇ ਹਾਂਜੀ, ਇਹ ਮੈਨੂੰ ਉਹਨਾਂ ਦੀ ਰਿਕਾਰਡਿੰਗ ਆਈ ਆ, ਮੈਂ ਤੁਹਾਨੂੰ ਸੁਣਾ ਦਿੰਦਾ ਵਾ।
ਕੋਈ ਰਿਕਾਰਡਿੰਗ ਸੁਣਾਓਗੇ ਹੁਣੇ?
ਤੁਹਾਡੇ ਤੇ ਲਾ ਨਾ ਇੱਥੇ ਲਾ ਥੱਲੇ ਲਾ।
ਆ ਕੇ ਅੱਗੇ ਗੱਲ।
ਤੇਰੇ ਮੋਹਿਤ ਨੂੰ ਵੀ ਫੋਨ ਆ ਗਿਆ, ਮੋਹਿਤ ਨੂੰ ਵੀ ਆ ਗਿਆ।
ਕਿਹਨੂੰ ਆ ਗਈ?
ਗੱਲ ਕਰ ਲਾ ਬੰਦਿਆਂ ਜਦੋਂ ਲਾਸਟ ਦੇਣੀ ਉਹ ਪੰਜ ਤਰੀਕ ਨੂੰ ਵੇਖ ਲਈ, ਮੈਂ
ਭਾਜੀ, ਆਪਾਂ
ਤੁਸੀਂ ਕਿਉਂ ਜਾਣਾ ਵਾ?
ਉਹ ਭਾਜੀ, ਤੁਹਾਡਾ
ਮੋਹਿਤ ਨੂੰ ਲਿਆਓ, ਮੋਹਿਤ ਨੂੰ ਲਿਆਓ।
ਕਰਾਂਗੇ। ਇਹ ਹੁੰਦੀ ਹੈ ਏਕਤਾ, ਇਹ ਹੁੰਦੀ ਹੈ ਇਕਜੁੱਟਤਾ। ਸੋ ਵੀਰੋ, ਅੱਜ ਸਵੇਰ ਦੇ ਉਸ ਐਲਾਨ ਤੋਂ ਬਾਅਦ ਮੇਰੇ ਖਿਆਲ ਦੇ ਨਾਲ ਮੈਂ ਗਰੁੱਪ ਦੇ ਵਿੱਚ ਪੜ੍ਹ ਰਿਹਾ ਹੈ ਕਿ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਜੀ ਦੇ ਬਾਰ-ਬਾਰ ਫੋਨ ਆ ਰਹੇ ਨੇ ਔਰ ਇੱਕ ਖਾਨਾ ਪੂਰਤੀ ਵਾਸਤੇ ਫਲੈਗ ਮਾਰਚ ਵੀ ਕੱਢਿਆ ਗਿਆ ਹੈ। ਮੈਂ ਪੁੱਛਣਾ ਚਾਹੁੰਦਾ ਉਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਿ ਜਰਾ ਸਾਨੂੰ ਵੀ ਸਮਝਾਓ ਕਿ ਇਸ ਫਲੈਗ ਮਾਰਚ ਦੇ ਨਾਲ ਕੀ ਜੰਡਿਆਲਾ ਗੁਰੂ ਦੇ ਵਿੱਚੋਂ ਸਹਿਮ ਦਾ ਮਾਹੌਲ ਖਤਮ ਹੋ ਜਾਏਗਾ?
ਅਸੀਂ ਫੜਿਆ ਉੱਥੇ, ਮਹਿਤੇ ਦੀ ਗੱਲ ਹੀ ਆ, ਉਹ ਬੰਦਾ ਭੰਗ ਪੀ ਆਇਆ। ਦੇਖੋ, ਜੇ ਅੱਜ ਚਿੱਟੇ ਦਾ ਘਾਟ ਹੋਈ ਆ ਤੇ ਲੋਕ ਭੰਗ ਵੱਲ ਦੇ ਪਾਸੇ ਨੂੰ ਹੋ ਗਏ। ਕੱਲ੍ਹ ਦੋ ਬੰਦੇ ਅਸੀਂ ਉੱਥੇ ਫੜੇ ਆ ਮੋਬਾਈਲ ਖੋਹ ਕਰਦੇ, ਉਹਨਾਂ ਦੋਨਾਂ ਨੇ ਭੰਗ ਪੀਤੀ ਸੀ। ਇਹਦਾ ਮਤਲਬ ਕੀ ਹੈਗਾ ਵੀ ਇੰਨੀ ਸਖਤੀ ਹੋਈ ਆ, ਚਿੱਟਾ ਘਟ ਗਿਆ। ਮੈਂ ਇਹ ਨਹੀਂ ਗੱਲ ਕਹਿ ਰਿਹਾ ਵੀ ਮੈਂ ਪੂਰਾ ਖਤਮ ਜਾਂ ਸਾਡੇ ਏਰੀਏ 'ਚ ਕਰਤਾ, ਪਰ ਤੁਹਾਡਾ ਪਬਲਿਕ ਦਾ ਵੀ ਸਹਿਯੋਗ ਸਾਨੂੰ ਹੋਣਾ ਚਾਹੀਦਾ। ਤੁਸੀਂ ਜਿਹੜੇ ਬੰਦੇ ਵੇਚਦੇ ਆ ਸਾਡੇ ਤੱਕ ਲਿਆਓ। ਸਰਕਾਰ ਵੱਲੋਂ ਸੀਕਰੇਟ ਨੰਬਰ ਜਾਰੀ ਕੀਤੇ ਗਏ ਆ, ਤੁਸੀਂ ਉਹਨਾਂ ਦੇ ਉੱਤੇ ਕ ਆਪਣੇ ਕੰਪਲੇਂਟ ਕਰ ਦਿਓ, ਅਸੀਂ ਕਿਸੇ ਨੂੰ ਡਿਸਕਲੋਜ਼ ਨਹੀਂ ਨਾ ਕਰਾਂਗੇ। ਲੇਕਿਨ ਇਕੱਲਾ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਸ ਕਟਹਿਰੇ 'ਚ ਖੜ੍ਹਾ ਕਰਨਾ ਮੈਂ ਉਹਨੂੰ ਚੰਗਾ ਨਹੀਂ ਸਮਝਦਾ। ਪਬਲਿਕ ਵੀ ਸਾਥ ਦੇਵੇ। ਦੇਖੋ, ਹੈਲਥ ਡਿਪਾਰਟਮੈਂਟ ਇੰਨੇ ਹੈਲਥ ਦੇ ਹੋਸਪਿਟਲ ਹੈਗੇ ਆ, ਤੁਸੀਂ ਵੀ ਸਾਨੂੰ ਦੱਸ ਦਿਓ, ਤੁਸੀਂ ਨਹੀਂ ਜਾਣਾ। ਉੱਦਾਂ ਸਮਾਜ ਸੇਵੀ ਸੰਸਥਾਵਾਂ ਅੱਜ ਵੀ ਇੱਥੇ ਇਕੱਠੇ ਹੋਏ ਸੀ, ਮੈਨੂੰ ਇੱਕ ਬੰਦਾ ਵੀ ਇਹ ਦੱਸੇ ਵੀ ਇਹਨਾਂ ਨੇ ਕੋਈ ਬੰਦਾ ਐਡਮਿਟ ਕਰਾਇਆ। ਅਗਰ ਇੱਕ ਬੰਦਾ ਨਸ਼ਾ ਪੀਣ ਲੱਗ ਪਿਆ, ਦੇਖੋ ਹੁਣ ਸਮਾਜ ਸੇਵੀ ਜਥੇਬੰਦੀਆਂ ਦੇ ਦੋ ਤਿੰਨ ਬੰਦੇ ਸੀ, ਉਹ ਵੀ ਬੋਲ ਕੇ ਗਏ ਆ, ਅਤੇ ਉਹਨਾਂ ਨੂੰ ਉਹਨਾਂ ਨੂੰ ਇਹ ਪੁੱਛੋ ਕੁਐਸਚਨ ਕਿ ਤੁਸੀਂ ਕਿੰਨੇ ਬੰਦੇ ਤੁਸੀਂ ਹੋਸਪਿਟਲ ਐਡਮਿਟ ਕਰਵਾਏ। ਮੇਰੀ ਇਸ ਕਰਕੇ ਸਾਡਾ ਕੋਈ ਧਿਰ ਬਣਨ ਦਾ ਨਹੀਂ ਕੰਮ, ਅਸੀਂ ਪਬਲਿਕ ਸਰਵੈਂਟ ਆ। ਸਾਡੀ ਡਿਊਟੀ ਪਬਲਿਕ ਨੂੰ ਵੀ ਸਾਰਿਆਂ ਨੂੰ ਰਿਕੁਐਸਟ ਇਹੀ ਆ ਵੀ ਤੁਸੀਂ ਵੱਧ ਚੜ੍ਹ ਕੇ ਨਸ਼ਿਆਂ ਦੇ ਵਿਰੁੱਧ ਵੀ ਸਾਥ ਦਿਓ। ਜਿਹੜੇ ਬੱਚੇ ਜਿਹੜੇ ਬੰਦੇ ਗਲਤ ਕੰਮ ਕਰਦੇ ਆ ਉਹਦਾ ਸਾਨੂੰ ਦੱਸੋ। ਅਸੀਂ ਹੰਡਰਡ ਪਰਸੈਂਟ ਇਹ ਮੈਂ ਤੁਹਾਨੂੰ ਸ਼ੋਰਟੀ ਦਿੰਦਾ ਆਪਣੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ, ਕੋਈ ਸਾਡਾ ਮੁਲਾਜ਼ਮ ਤੁਹਾਨੂੰ ਪ ਪਤਾ ਲੱਗਦਾ ਇਸ ਚੀਜ਼ 'ਚ ਇਨਵੋਲਵ ਆ, ਇਮੀਡੀਏਟ ਦੱਸੋ। ਤੁਸੀਂ ਪਿਛਲੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਪਤਾ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਡਿਸਮਿਸ ਵੀ ਕੀਤੇ ਗਏ ਆ। ਕਿਸੇ ਬੰਦੇ ਨੂੰ ਵੀ ਇੱਕ ਪਰਸੈਂਟ ਦੀ ਰਿਲੈਕਸੇਸ਼ਨ ਨਹੀਂ ਦਿੱਤੀ ਜਾਊਗੀ। ਅਤੇ ਇਹੀ ਮੇਰੀ ਤੁਹਾਨੂੰ ਲਾਸਟ 'ਤੇ ਹੈਗੀ ਆ ਵੀ ਜਿੰਨਾ ਵੀ ਆ, ਖਾਸ ਕਰਕੇ ਇਹ ਜਿਹੜੀਆਂ ਥ੍ਰੈਟ ਕਾਲ ਆ ਰਹੀਆਂ, ਇਹ ਬੰਦੇ ਕੁਛ ਨਹੀਂ ਗੇ। ਜਦੋਂ ਇਹ ਫੜੇ ਗਏ ਤੁਸੀਂ ਇਹ ਦੇਖਿਓ, ਇਹਨਾਂ ਇਹਨਾਂ ਦੇ ਖ ਸਿੱਧੇ ਖੜ੍ਹੇ ਵੀ ਨਹੀਂ ਹੋ ਸਕਣਾ। ਇਹ ਜੋ ਗੱਲਾਂ ਬਾਤਾਂ ਬਾਹਰੋਂ ਕਰਦੇ ਆ, ਹੁਣ ਜਿੱਦਾਂ ਉਹ ਬੰਦਾ ਤੁਹਾਡੇ ਸਾਹਮਣੇ ਕਹਿ ਰਿਹਾ ਸੀ ਵੀ ਉਹਨਾਂ ਨੇ ਪੇਮੈਂਟ ਦੇ ਦਿੱਤੀ ਆ, ਮੈਂ ਸਾਡੇ ਨੋਟਿਸ ਦੇਖੋ, ਅਸੀਂ ਫੋਰਸ ਵੀ ਲਾਈ ਉਹਨਾਂ ਨੂੰ, ਅਸੀਂ ਜਿਹੜੇ ਬੰਦੇ ਵੀ ਫੜ ਕੇ ਅੰਦਰ ਦੇ ਦਿੱਤੇ ਆ ਸਾਰੇ। ਜੇ ਫਿਰ ਵੀ ਲੋਕ, ਜੇ ਤੁਸੀਂ ਦੱਸ ਦਿਓ, ਮੈਨੂੰ ਤਾਂ ਨਹੀਂ ਇਹਦੇ ਬਾਰੇ ਪਤਾ, ਲੇਕਿਨ ਜੇ ਫਿਰ ਵੀ ਕਹਿ ਰਹੇ ਆ ਵੀ ਇਹ ਪੈਸੇ ਦੇ ਰਹੇ, ਤਾਂ ਉਹਨਾਂ ਦਾ ਤਾਂ ਫਿਰ ਚੜ੍ਹ ਮਚਣੀ। ਅਗਰ ਤੁਹਾਨੂੰ ਫੋਰਸ ਪ੍ਰੋਟੈਕਟ ਕਰਦੀ ਆ, ਤੁਸੀਂ ਫੇਰ ਪੈਸੇ ਦਿੰਦੇ ਹੋ, ਬਹੁਤ ਗਲਤ ਗੱਲ ਆ।
ਕੋਈ ਸ਼ਹਿਰ ਦੀ ਗੱਲ ਕਰੀਏ
ਪੈਸੇ ਨਹੀਂ ਦੇਣੇ। ਸਾਡੇ ਨਾਲ ਦੱਸੋ, ਚੌਵੀ ਘੰਟੇ ਅਸੀਂ ਹਾਜ਼ਰ ਆ ਅਤੇ ਬਿਲਕੁਲ ਪੱਤਾ ਨਹੀਂ ਹਿੱਲਣ ਦਿਆਂਗੇ।
ਸ਼ਹਿਰ ਦੀ ਗੱਲ ਕਰੀਏ ਤਾਂ ਸੋਮਵਾਰ ਤੇ ਬੰਦ ਦਾ ਐਲਾਨ ਕੀਤਾ ਗਿਆ।
ਹਾਂ, ਸੋਮਵਾਰ ਦੇ ਬੰਦ ਦਾ ਉਹਨਾਂ ਨੇ ਦੇਖੋ, ਜਿਹੜੇ ਬੰਦੇ ਸੀ ਜਦੋਂ ਮੈਂ ਸਪੀਚ ਕੀਤੀ ਆ, ਉਹ ਬੰਦੇ ਉਸੇ ਵੇਲੇ ਭੱਜ ਗਏ। ਮੈਂ ਓਪਨਲੀ ਚੈਲੰਜ ਕੀਤਾ ਸੀ ਵੀ ਜੇ ਤੁਹਾਨੂੰ ਕੋਈ ਤੁਹਾਡਾ ਕੁਐਸਚਨ ਆ, ਮੇਰੇ ਨਾਲ ਡਿਸਕਸ ਕਰੋ। ਜਿਹੜੀ ਗੱਲ ਇਹ ਕਹਿ ਰਹੇ ਮੈਂ ਓਪਨ ਨਹੀਂ ਕਰਨਾ ਚਾਹੁੰਦਾ, ਤੁਹਾਡੇ ਵੀ ਸਾਹਮਣੇ ਹੋਈ ਆ ਗੱਲ। ਉਹ ਬੰਦਾ ਤਾਂ ਪਰਚਾ ਦਰਜ ਕਰਾ ਕੇ ਰਾਜੀ ਨਹੀਂ ਸੀ। ਸਾਡਾ ਕਿਸੇ ਨਾਲ ਇਹ ਨਹੀਂਗਾ, ਸਾਡੇ ਓਕੇ, ਅਸੀਂ ਪਬਲਿਕ ਸਰਵੈਂਟ ਆ, ਸਾਡੀ ਡਿਊਟੀ ਬਣਦੀ ਆ ਵੀ ਅਸੀਂ ਉਹਨਾਂ ਦਾ ਰਾਖੀ ਕਰੀਏ, ਪਰ ਉਹਨਾਂ ਦਾ ਵੀ ਫਰਜ਼ ਬਣਦਾ। ਉਹ ਤਾਂ ਉਸੇ ਦੋਸ਼ੀ ਨੂੰ ਛਡਾਉਣਾ ਚਾਹੁੰਦੇ ਸੀ। ਤੁਹਾਨੂੰ ਸਾਰਿਆਂ ਨੂੰ ਪਤਾ, ਇਹ 'ਚ ਲੁਕਣ ਵਾਲੀ ਕੋਈ ਗੱਲ ਨਹੀਂ। ਮੈਂ ਫਰੈਂਕਲੀ ਇਹ ਗੱਲ ਕਹੂੰਗਾ, ਸਾਰੇ ਜਣੇ ਜਿਹੜੇ ਮੇਨ ਮਾੜੇ ਬੰਦੇ ਆ ਉਹਨਾਂ ਨੂੰ ਨਸ਼ਰ ਕਰੋ। ਹੁਣ ਤੁਸੀਂ ਇੱਕ ਚੀਜ਼ ਦੇਖੋ, ਪੂਰੇ ਜੰਡਿਆਲੇ ਦੇ ਵਿੱਚ ਇੱਕ ਸਿੰਗਲ ਬੰਦੇ ਨੇ ਇਹ ਗੱਲ ਨਹੀਂ ਕੀਤਾ, ਉਹ ਪੁਲਿਸ ਨੇ ਟਰੇਸ ਕੀਤੇ ਆ ਜਿਹੜੇ ਬੰਦੇ ਉਹਨਾਂ ਬੰਦਿਆਂ ਨੂੰ, ਮਾੜੇ ਬੰਦਿਆਂ ਨੂੰ ਬਾਹਰ ਉਹ ਇਨਫੋਰਮੇਸ਼ਨ ਸਾਰੀ ਦਿੰਦੇ ਆ। ਨਹੀਂ ਤਾਂ ਤੁਹਾਨੂੰ ਮੇਰਾ ਜਾਂ ਮੇਰੇ ਮੈਨੂੰ ਤੁਹਾਡੇ ਬੱਚਿਆਂ ਦਾ ਕੀ ਪਤਾ ਜਾਂ ਤੁਹਾਡੇ ਕੋਲ ਕਿਹੜੀ ਗੱਡੀ ਨੰਬਰ ਉਹ ਤੁ- ਹੁਣ ਵੀ ਜਿਹੜਾ ਅੱਜ ਵੀ ਆ, ਅੱਜ ਵੀ ਇਸ ਇਹਦੇ ਵਿੱਚ ਹੀ ਕੋਈ ਨਾ ਕੋਈ ਬੰਦੇ ਸੀ ਜਿਹੜਾ ਮਿੰਟ ਮਿੰਟ ਦੀ ਉਹਨਾਂ ਨੂੰ ਖਬਰ ਦੇ ਰਹੇ ਸੀ। ਨਹੀਂ ਤਾਂ ਉਹ ਹਾਂਜੀ, ਉਹ ਬੰਦੇ ਤਾਂ ਟਰੇਸ ਹੀ ਆ, ਉਹ ਤਾਂ ਬੰਦੇ ਟਰੇਸ ਆ, ਉਹਨਾਂ ਤੇ ਬੜੇ ਪਰਚੇ ਆ।
ਔਰ ਬੰਦੇ ਟਰੇਸ ਹੋਏ ਨੇ? ਮੈਂ ਟਰੇਸ ਹੋ ਰਹੇ।
ਅਸੀਂ ਹੁਣ ਵੀ ਉਹਨਾਂ ਦੇ ਪਰਚੇ ਦਰਜ ਕੀਤੇ ਆ। ਉਹ ਜਿਹੜੇ ਬੰਦੇ ਹਾਇਰ ਕਰਦੇ ਆ, ਅਸੀਂ ਤੁਹਾਨੂੰ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੰਡਰਡ ਪਰਸੈਂਟ ਰਿਜ਼ਲਟ ਦੇਵਾਂਗੇ, ਭੱਜਣ ਨਹੀਂ ਦੇਵਾਂਗੇ। ਤਾਂ ਮੇਰੀ ਦੂਜੇ ਲੋਕਾਂ ਨੂੰ ਵੀ ਅਪੀਲ ਆ ਵੀ ਜਿਹੜੇ ਤੁਹਾਡੇ ਬੱਚੇ ਆ, ਅੱਜ ਵੀ ਇਹ ਗੱਲ ਹੋਈ ਸੀ ਵੀ ਟੀਚਰ ਸਾਹਿਬਾਨ ਅੱਗੇ ਦਬਕਦੇ ਸੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹ ਚੀਜ਼ ਨੂੰ ਖਤਮ ਕਰ ਦਿੱਤਾ। ਕਿਸੇ ਬੱਚੇ ਨੂੰ ਦਬਕਾ ਨਹੀਂ ਵੱਜਦਾ। ਦੂਜੀ ਗੱਲ ਆ, ਪਨੀਰੀ ਜਾਂ ਜਿਹੜਾ ਬੱਚੇ ਦੀ ਪਰਵਰਿਸ਼ ਹੋਣੀ ਆ, ਉਹ ਸਕੂਲ ਚੋਂ ਨਿਕਲਦੀ। ਅਗਰ ਸਕੂਲ ਦੇ ਵਿੱਚ ਹੀ ਇੱਦਾਂ ਦੇ ਬੱਚੇ ਆਪਾਂ ਕਰ ਦਾਂਗੇ, ਉਹਨਾਂ 'ਤੇ ਕੰਟਰੋਲ ਨਹੀਂ ਰਹੂਗਾ, ਉਹ ਬਾਹਰ ਆ ਕੇ ਵਿਗੜਨਗੇ। ਹੁਣ ਮਾਂ ਪਿਓ ਨੂੰ ਪੁੱਛੀਦਾ, ਉਹ ਕਹਿੰਦੇ ਸਾਡੇ ਕੰਟਰੋਲ 'ਚ ਨਹੀਂ। ਜੇ ਤੁਹਾਡੇ ਕੋਲ ਇੱਕ ਬੱਚਾ ਕੰਟਰੋਲ ਨਹੀਂ ਹੋ ਰਿਹਾ, ਤੁਸੀਂ ਸਰਕਾਰ ਨੂੰ ਜਾਂ ਪੁਲਿਸ ਨੂੰ ਕਿੱਦਾਂ ਕਟਹਿਰੇ 'ਚ ਖੜ੍ਹਾ ਕਰਦੇ ਹੋ? ਇੱਕ ਇੱਕ ਬੱਚਾ ਨਹੀਂ ਤੁਹਾਡੇ ਕੰਟਰੋਲ। ਹੁਣ ਤੁਸੀਂ ਆ ਜਾਓ ਮੇਰੇ ਨਾਲ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਤਿੰਨ ਤਿੰਨ ਚਾਰ ਚਾਰ ਚੜ੍ਹੇ ਫਿਰਦੇ, ਕੋਈ ਪੁੱਛਦਾ ਨਹੀਂ ਉਹਨਾਂ ਨੂੰ। ਅਤੇ ਮੇਰੀ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਆ ਸਮਾਜ 'ਚ ਵੀ ਤੁਸੀਂ ਆਪਣੇ ਬੱਚਿਆਂ ਨੂੰ ਪੰਜ ਛੇ ਵਜੇ ਤੋਂ ਬਾਹਰ ਬਾਹਰ ਨਾ ਨਿਕਲਣ ਦਿਓ। ਜਿਹੜੇ ਇਹ ਯਾਰੀਆਂ ਦੋਸਤੀਆਂ 'ਚ ਆਉਂਦੇ ਆ, ਇਹ ਕੀ ਆ, ਪਿਸਟਲ ਅਰੇਂਜ ਕਿਤਿਓਂ ਕਰਾਉਂਦੇ ਆ, ਉਹ ਗੋਲੀਆਂ ਚਲਵਾ ਕੇ ਪੰਜ ਪੰਜ ਸੱਤ ਸੱਤ ਹਜ਼ਾਰ ਇਹਨਾਂ ਨੂੰ ਦਿੰਦੇ ਆ, ਮੋਟੀਆਂ ਰਕਮਾਂ ਉਹ ਲੈ ਰਹੇ। ਹੁਣ ਜਿਹੜਾ ਬੰਦਾ ਅਸੀਂ ਸਾਡਾ ਮੇਨ ਵਾਂਟਡ ਆ, ਉਹ ਦੇਖੋ ਆਪਣੇ ਆਪ 'ਚ ਗੁਰਸਿੱਖ ਕਹਿ ਰਿਹਾ ਅਤੇ ਉੱਥੇ ਹਜ਼ੂਰ ਸਾਹਿਬ ਮੱਥਾ ਟੇਕਣ ਗਿਆ ਸੀ, ਕਰ ਕੀ ਆ, ਪੰਜ ਲੱਖ ਦੀ ਵਿੱਚ ਉਹਨਾਂ ਦੇ ਨਾਲ ਟੋਪੀ ਘੁਮਾ ਰਿਹਾ ਸੀ। ਪੰਦਰਾਂ ਲੱਖ 'ਚ ਸੌਦਾ ਕਰਾ ਕੇ ਪੰਜ ਲੱਖ ਲੈ ਕੇ ਲੈਣਾ ਸੀ ਅਤੇ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਸੀ। ਉਹ ਸਾਡੇ ਕੋਲ ਵਿਦ ਪ੍ਰੂਫ ਆ ਸਾਰਾ ਕੁਛ, ਚਲੋ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਪਰ ਇੱਕ ਵੀ ਸਮਾਜ ਦੇ ਜਾਂ ਇੱਕ ਵੀ ਸ਼ਹਿਰੀ ਬੰਦੇ ਨੇ ਉਸ ਬੰਦੇ ਤੱਕ ਅਪਰੋਚ ਨਹੀਂ ਕੀਤੀ ਵੀ ਤੇਰਾ ਲੜਕਾ ਜਾਂ ਤੂੰ, ਉਹ ਵੀ ਵਿੱਚ ਇਨਵੋਲਵ।
ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਤੁਸੀਂ ਪੁਲਿਸ ਨੂੰ ਜਾਂ ਸਰਕਾਰ ਨੂੰ ਕਹਿ ਰਹੇ ਹੋ, ਤੁਹਾਡਾ ਗੁਆਂਢੀ ਤਾਂ ਤੁਹਾਡੀ ਇਨਫੋਰਮੇਸ਼ਨ ਦੇ ਰਿਹਾ, ਤੁਸੀਂ ਉਹਦਾ ਕਿਉਂ ਨਹੀਂ, ਉਹਦਾ ਪ੍ਰੋਟੈਸਟ ਉਹਦੇ ਲਈ ਕਿਉਂ ਨਹੀਂ ਕਰਦੇ? ਉਹ ਪੁਲਿਸ ਹੀ ਅੱਗੇ ਆਪਣੀ ਜਾਨ ਤਲੀ ਤੇ ਰੱਖ ਕੇ ਕਰ ਰਹੀ ਹੈ। ਅਸੀਂ ਉਹਨੂੰ ਵੀ ਅੱਜ ਅਰੈਸਟ ਕਰ ਲਿਆ, ਉਹਦਾ ਮੁੰਡਾ ਰਹਿ ਗਿਆ, ਉਹਦੇ ਦੋਨੇ ਹੀ ਮੁੰਡੇ ਇਨਵੋਲਵ ਆ, ਪਿਓ ਇਨਵੋਲਵ ਆ, ਜਿਹੜਾ ਮੇਨ ਸੀ ਦੀਪਕ ਨਾਂ ਦਾ ਬੰਦਾ ਸੀ, ਜਿਹੜਾ ਇਹ ਮੀਡੀਏਟਰ ਬਣਿਆ ਸੀ, ਉਹ ਵੀ ਅਸੀਂ ਅਰੈਸਟ ਕਰ ਲਿਆ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਆ ਇਹ ਸ਼ਹਿਰ ਵਾਸੀਆਂ ਨੂੰ ਵੀ ਵੀ ਕੁਛ ਵਿੱਚ ਬੰਦੇ ਆ ਜਾਂਦੇ ਆ। ਦੇਖੋ, ਬੰਦ ਕਰਨ ਦੇ ਨਾਲ ਅੱਜ ਜਿਹੜਾ ਇਹ ਹੋ ਗਿਆ, ਸਾਰੇ ਜ਼ਿਲ੍ਹੇ ਦੇ ਵਿੱਚ ਹੰਡਰਡ ਪਰਸੈਂਟ ਸਾਡੀ ਅਸੀਂ ਟਰੇਸ ਕਰ ਲਿਆ। ਸਿਰਫ ਇਹ ਵੀ ਆ, ਇਹਦੇ ਵੀ ਅਸੀਂ ਬਿਲਕੁਲ ਨੇੜੇ ਪਹੁੰਚ ਚੁੱਕੇ ਆ। ਉਸ ਦਿਨ ਦੀਆਂ ਸਾਡੀਆਂ ਤਿੰਨ ਟੀਮਾਂ ਲੱਗੀਆਂ ਆ ਬੰਦਿਆਂ ਦੇ, ਅਸੀਂ ਬਿਲਕੁਲ ਕੱਲ੍ਹ ਜਾਂ ਪਰਸੋਂ ਤੱਕ ਅਸੀਂ ਉੱਥੇ ਪਹੁੰਚ ਜਾਂਗੇ, ਤੁਹਾਨੂੰ ਫੜ ਕੇ ਰਿਜ਼ਲਟ ਦਿਆਂਗੇ। ਪਰ ਜੇ ਹੁਣ ਸ਼ਰਾਰਤੀ ਬੰਦਾ ਜਾਂ ਕੋਈ ਗੱਲਬਾਤ ਕਹਿ ਰਿਹਾ ਵੀ ਨਹੀਂ ਜੀ ਧਰਨਾ ਲਾਉਣਾ, ਧਰਨਾ ਲਾ ਕੇ ਸਾਰੀ ਫੋਰਸ ਸਾਡੀ ਇੱਥੇ ਤੁਸੀਂ ਯੂਟੀਲਾਈਜ਼ ਕਰਾ ਦੋਗੇ, ਅਸੀਂ ਉੱਥੇ ਕਿੱਦਾਂ ਕਰਾਂਗੇ? ਉਸ ਟਾਰਗੇਟ ਨੂੰ ਅਚੀਵ ਨਹੀਂ ਅਸੀਂ ਕਰ ਸਕਦੇ। ਇਸ ਕਰਕੇ ਮੇਰੀ ਸਾਰੇ ਜਿੰਨੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਸਿਆਣੇ ਬੰਦਿਆਂ ਨੂੰ, ਵੀ ਉਹਨਾਂ ਬੰਦਿਆਂ ਦੀ ਗੱਲ 'ਚ ਨਾ, ਹਾਂ ਅਸੀਂ ਜ਼ਿੰਮੇਵਾਰ ਆ, ਅਸੀਂ ਇਸ ਗੱਲ ਤੋਂ ਭੱਜਦੇ ਨਹੀਂ ਵੀ ਸਾਡੀ ਡਿਊਟੀ ਨਹੀਂ ਜਾਂ ਅਸੀਂ ਨਾ। ਇਸ ਜਗ੍ਹਾ 'ਤੇ ਤੁਸੀਂ ਜੰਡਿਆਲੇ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਚੌਵੀ ਘੰਟਿਆਂ 'ਚੋਂ ਅਸੀਂ ਅਠਾਰਾਂ ਅਠਾਰਾਂ ਘੰਟੇ ਕੰਮ ਕਰ ਰਹੇ ਹਾਂ। ਜੇ ਨਹੀਂ ਆ ਤਾਂ ਸਾਨੂੰ ਚੈੱਕ ਕਰ ਸਕਦੇ ਹੋ ਤੁਸੀਂ। ਪਰ ਜੇ ਇੰਨਾ ਬਾਵਜੂਦ ਕਰਨ ਦੇ ਬਾਵਜੂਦ ਵੀ ਫਿਰ ਤੁਸੀਂ ਸਾਨੂੰ ਡੀਮੋਰਲਾਈਜ਼ ਕਰੋ, ਉਹ ਠੀਕ ਨਹੀਂ ਲੱਗਦਾ। ਤੇ ਮੇਰੀ ਸਾਰੇ ਭਰਾ ਆ, ਮੇਰੇ ਸੱਜਣ ਆ, ਸਾਰਿਆਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਇਸ ਕੰਮ 'ਚ ਨਾ ਜਾਓ, ਸਾਡੇ ਕੋਲ ਰਿਜ਼ਲਟ ਮੰਗੋ। ਆਹ ਤੁਹਾਨੂੰ ਮੈਂ ਪੂਰੇ ਜ਼ਿਲ੍ਹੇ ਦਾ ਰਿਜ਼ਲਟ ਦੇ ਦਿੱਤਾ। ਦੇਖੋ, ਥ੍ਰੈਟ ਕਾਲ ਹੋ ਰਹੀ ਹੈ, ਬਾਹਰ ਤੋਂ ਹੋ ਰਹੀ ਹੈ। ਜਿੰਨੀਆਂ ਥ੍ਰੈਟ ਕਾਲ ਆਈਆਂ ਹੰਡਰਡ ਪਰਸੈਂਟ ਸਾਡੇ ਜ਼ਿਲ੍ਹੇ 'ਚ ਮਾਨਯੋਗ ਐਸ ਐਸ ਪੀ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਟਰੇਸ ਕੀਤੀਆਂ। ਹੁਣ ਜੇ ਉਹ ਟਰੇਸ ਹੋ ਗਈਆਂ, ਸਾਰੇ ਬੰਦੇ ਫੜ ਕੇ ਅੰਦਰ ਦੇ ਦਿੱਤੇ। ਅਗਰ ਇਹ ਚੀਜ਼ ਹੋਈ ਹੈ ਸਾਡੀ ਇੱਕ ਆ, ਇਹ ਵੀ ਤੁਹਾਨੂੰ ਅਸੀਂ ਦੋ ਦਿਨ 'ਚ ਰਿਜ਼ਲਟ ਦੇ ਦੇਣਾ।